ਵੱਡਾ ਨਹੀਂ, ਮੇਰੇ ਤੋਂ ਤਾਂ ਬਹੁਤ ਛੋਟਾ ਸੀ ਯਾਰ। ਹਾਂ, ਵੱਡਾ ਨਹੀਂ ਸੀਗਾ, ਉਹ ਤਾਂ ਮੇਰੇ ਤੋਂ 10 11 ਸਾਲ ਛੋਟਾ ਸੀਗਾ। ਇਹ ਕਿੰਨੀ ਵਾਰ ਲੈਣੀ ਪੈਂਦੀ ਇਨਸੂਲਿਨ? ਕਹਿੰਦਾ ਮੈਂ ਦਿਨ 'ਚ ਇੱਕ ਵਾਰ ਤਾਂ ਲੈਂਦਾ ਹੀ ਲੈਂਦਾ ਮੈਂ। ਮੈਂ ਕਿਹਾ ਤੁਸੀਂ ਆ ਹੁਣੇ ਤਾਂ ਲਈ ਆ, ਕੋਈ ਅੱਧਾ ਕੁ ਘੰਟਾ ਪਹਿਲਾਂ। ਇਹਨੇ ਹੱਥ ਸੁੱਟ ਕੇ ਮਾਰੀ। ਕਹਿੰਦਾ ਅੱਛਾ, ਮੈਂ ਤੇ ਯਾਰ ਭੁੱਲ ਗਿਆ ਸੀ, ਚੰਗਾ ਕੀਤਾ ਤੂੰ ਯਾਦ ਕਰਵਾਤਾ। ਨਹੀਂ, ਸ਼ੋਅ ਹੀ ਨਹੀਂ ਕੀਤਾ ਕਿ ਮੈਂ ਬਿਮਾਰ ਹਾਂ। ਕੱਲ੍ਹ ਨੂੰ ਹੋਰ ਜਾਊ, ਪਰਸੋਂ ਨੂੰ ਅਸੀਂ ਜਾਵਾਂਗੇ। ਇਹ ਤੇ ਚਲੋ ਚਲੀ ਦਾ ਮੇਲਾ ਹੈ, ਚਲੋ ਚਲੀ ਦਾ ਮੇਲਾ ਮਿੱਤਰਾ। ਕਮਾਈ ਕੀ ਕਰਕੇ ਜਾ ਰਹੇ ਆ? ਆ ਕਮਾਈ ਉਹ ਹੈ, ਇਹ ਕਮਾਈ ਹੈ। ਚਾਰ ਬੰਦੇ ਨਹੀਂ ਮਿਲਦੇ ਮੋਢਾ ਲਾਉਣ ਵਾਸਤੇ, ਹਨਾ? ਤੇ ਹੁਣ ਇੱਥੇ ਮੋਢੇ ਲਾਉਣ ਨੂੰ ਇੱਥੇ ਇੰਨੇ ਆ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਜਲੰਧਰ ਦੂਰਦਰਸ਼ਨ ਤੇ ਇਹ 95 ਦੇ ਵਿੱਚ ਮੇਰਾ ਇੰਟਰਵਿਊ ਲਿਆ ਸੀ ਇਹਨਾਂ ਨੇ, ਹਰਜੀਤ ਸਿੰਘ ਪ੍ਰੋਡਿਊਸਰ ਸੀਗੇ। ਬਹੁਤ ਦਿਨ ਗਿਆ ਕਿ ਅੱਜ ਦਾ ਦਿਨ ਗਿਆ, ਪਿਆਰ ਵੱਧਦਾ ਰਿਹਾ। ਮੇਰਾ ਖਿਆਲ ਹੈ 20 ਫਿਲਮਾਂ ਕੀਤੀਆਂ ਇਕੱਠਿਆਂ ਨੇ। ਇੱਕ ਮਹੀਨਾ ਇਕੱਠੇ ਰਹੇ ਇੰਗਲੈਂਡ ਦੇ ਵਿੱਚ। ਇਹ ਕਾਮੇਡੀਅਨ ਸੀਗੇ, ਮੈਂ ਹੀਰੋ ਸੀ ਉਹਦੇ ਵਿੱਚ, ਦੇਸੋਂ ਪਰਦੇਸ। ਕਹਿਣ ਦਾ ਮਤਲਬ ਹੈ ਕਿ ਜਵਾਨੀ ਤੋਂ ਇਸ ਏਜ ਤੱਕ ਅਸੀਂ ਇਕੱਠੇ ਰਹੇ ਹਾਂ। ਟ੍ਰੈਜਡੀਆਂ ਹਰ ਨਾਲ ਹੁੰਦੀਆਂ, ਫਿਰ ਇਹਦੇ ਬਾਰੇ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਇਹ ਐਨੀ ਛੇਤੀ ਚਲਾ ਜਾਏਗਾ। ਬਿਮਾਰ ਸ਼ਿਮਾਰ ਤਾਂ ਸਾਰੇ ਹੁੰਦੇ ਆ, ਅਸੀਂ ਵੀ ਹੋਏ, ਹਰ ਬੰਦਾ ਬਿਮਾਰ ਹੁੰਦਾ, ਕੋਈ ਇਹੋ ਜਿਹਾ ਬੰਦਾ ਅਛੂਤਾ ਨਹੀਂ ਹੈ ਕਿਹੜਾ ਜਿਹੜਾ ਕਹੇ ਕਿ ਜ਼ਿੰਦਗੀ ਦੇ ਵਿੱਚ ਕਦੇ ਉਹਨੇ ਕੋਈ ਬੁਖਾਰ ਨਹੀਂ ਹੋਇਆ, ਬਿਮਾਰੀ ਦਾ ਸਾਹਮਣਾ ਨਹੀਂ ਕਰਿਆ। ਪਰ ਬਹੁਤ ਹੀ ਅੱਛੀ ਰੂਹ ਸੀ, ਹਸਮੁਖ ਤਾਂ ਸੀਗਾ ਹੀ। ਪਰ ਮੇਰੀ ਵਾਈਫ ਦੇ ਜਾਣ ਤੋਂ ਬਾਅਦ ਮੈਂ ਫਿਲਮਾਂ ਛੱਡ ਦਿੱਤੀਆਂ ਸੀ, 7-8 ਫਿਲਮਾਂ ਨੂੰ ਜਵਾਬ ਦੇ ਦਿੱਤਾ ਸੀਗਾ। ਪਰ ਇਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਕੰਮ ਕਰ, ਤੇ ਮੈਨੂੰ ਇਹ ਉਲਟਾ ਰਿਕਮੈਂਡ ਕਰਦਾ ਹੁੰਦਾ ਸੀਗਾ। ਗਵਾਹ ਸਾਡੇ ਤੁਹਾਡੇ ਸਾਹਮਣੇ ਖੜੇ ਹੋਏ ਨੇ ਭੁਪਿੰਦਰ ਸਿੰਘ, ਇਹ ਕਿਤੇ ਉਹਨਾਂ ਨੂੰ ਕਾਸਟ ਕਰਨ ਗਏ ਸੀਗੇ, ਇਹਨਾਂ ਨੇ ਮੂਲ ਮੰਤਰ ਬਣਾਈ ਸੀ ਆਪਣੀ ਫਿਲਮ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਸ਼ਵਿੰਦਰ ਮਾਲ ਨੂੰ ਲਓ।
ਜਿਸ ਤਰੀਕੇ ਨਾਲ 30 ਸਾਲ ਪੁਰਾਣੀ ਤੁਹਾਡੀ ਯਾਰੀ ਹੈ, ਜਿਵੇਂ ਦੱਸਿਆ ਵੀ ਜਦੋਂ ਫਿਲਮਾਂ ਛੱਡ ਦਿੱਤੀਆਂ ਸੀ, ਉਹਨਾਂ ਨੇ ਫੇਰ ਪ੍ਰਭਾਵਿਤ ਕੀਤਾ, ਫੇਰ ਉਤਸ਼ਾਹ ਭਰਿਆ ਵੀ ਦੁਬਾਰਾ ਸ਼ੁਰੂ ਕਰੋ।
ਹਾਂ, ਨਹੀਂ, ਅਜੇ ਉਹਦੀ ਜ਼ਰੂਰਤ ਸੀਗੀ, ਪਰ ਉਹਦੀਆਂ ਕੰਪਲਿਕੇਸ਼ਨ ਬਹੁਤ ਹੋ ਗਈਆਂ ਸੀਗੀਆਂ।
ਇੱਕ ਵੱਡੇ ਭਰਾ ਦੇ ਚਲੇ ਜਾਣਾ ਕਿਸ
ਵੱਡਾ ਨਹੀਂ, ਮੇਰੇ ਤੋਂ ਤਾਂ ਬਹੁਤ ਛੋਟਾ ਸੀ ਯਾਰ। ਹਾਂ, ਵੱਡਾ ਨਹੀਂ ਸੀਗਾ, ਉਹ ਤਾਂ ਮੇਰੇ ਤੋਂ 10-11 ਸਾਲ ਛੋਟਾ ਸੀਗਾ।
ਛੋਟਾ।
ਆਖਰੀ ਵਾਰ ਕਦੋਂ ਮਿਲੇ ਸੀ ਤੁਸੀਂ ਉਹਨਾਂ ਨੂੰ?
ਹੈਂ, ਆਖਰੀ ਵਾਰ ਬਸ ਇਹ ਬਾਈਪਾਸ ਕਰਵਾਉਣ ਗਿਆ ਸੀਗਾ ਬੰਬੇ, ਜਿਹਦਾ ਬਾਈਪਾਸ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਦਾ ਕੀਤਾ ਸੀ ਜਿਸ ਡਾਕਟਰ ਨੇ, ਉਹਦੇ ਕੋਲੋਂ ਕਰਵਾਇਆ ਸੀ ਇਹਨਾਂ ਨੇ ਬਾਈਪਾਸ।
ਆਖਰੀ ਵਾਰ ਕਦੋਂ ਮਿਲੇ ਸੀ ਤੁਸੀਂ?
ਪਰ ਇਹਨਾਂ ਨੂੰ ਸ਼ੂਗਰ ਇੱਕ ਇਹੋ ਜਿਹੀ ਬੇਮੁਰਾਦ ਨਾਮੁਰਾਦ ਬਿਮਾਰੀ ਹੈ ਕਿ ਉਹ ਲੈ ਬੈਠੀ ਨੂੰ 500 ਤੱਕ ਵੱਧ ਜਾਂਦੀ ਸੀ, ਫਿਰ ਇਨਸੂਲਿਨ ਲੈਂਦਾ ਰਿਹਾ। ਕਈ ਵਾਰ ਤਾਂ ਅਸੀਂ ਸ਼ੂਟਿੰਗ ਕਰ ਰਹੇ ਹੋਏ ਹਾਂ ਕਿ ਭੁੱਲ ਜਾਂਦਾ ਸੀ, ਆਪੇ ਲੈ ਲੈਂਦਾ ਹੁੰਦਾ ਸੀ ਇਨਸੂਲਿਨ। ਕਈ ਵਾਰ ਇਹਨੇ ਇਨਸੂਲਿਨ ਲੈ ਲਈ ਤੇ ਇੱਕ ਦਿਨ ਇਹ ਹੋਇਆ ਕਿ ਇਨਸੂਲਿਨ ਲੈ ਬੈਠਿਆ ਸੀ ਤੇ ਉਸ ਤੋਂ ਬਾਅਦ ਲੰਚ ਬ੍ਰੇਕ ਹੋ ਗਿਆ ਤੇ ਡਾਇਰੈਕਟਰ ਨੇ ਕਿਹਾ ਵੀ ਤੁਸੀਂ ਖਾਣਾ ਖੂਣਾ ਖਾ ਲਓ। ਇਹ ਫੇਰ ਇਨਸੂਲਿਨ ਭਰਵਾ ਲਈ ਇਹਨੇ, ਭਰਵਾ ਕੇ ਲੱਗਿਆ ਲਗਾਉਣ। ਮੈਂ ਐਵੇਂ ਪੁੱਛ ਲਿਆ, ਮੈਂ ਕਿਹਾ ਭੱਲਾ ਜੀ, ਮੈਂ ਕਿਹਾ ਯਾਰ ਇਹ ਕਿੰਨੀ ਵਾਰ ਲੈਣੀ ਪੈਂਦੀ ਇਨਸੂਲਿਨ? ਕਹਿੰਦਾ ਮੈਂ ਦਿਨ 'ਚ ਇੱਕ ਵਾਰ ਤਾਂ ਲੈਂਦਾ ਹੀ ਲੈਂਦਾ ਮੈਂ। ਮੈਂ ਕਿਹਾ ਤੁਸੀਂ ਆਹ ਹੁਣੇ ਤਾਂ ਲਈ ਆ, ਕੋਈ ਅੱਧਾ ਕੁ ਘੰਟਾ ਪਹਿਲਾਂ। ਇਹਨੇ ਹੱਥ ਸੁੱਟ ਕੇ ਮਾਰੀ, ਕਹਿੰਦਾ ਅੱਛਾ, ਮੈਂ ਤੇ ਯਾਰ ਭੁੱਲ ਗਿਆ ਸੀ, ਚੰਗਾ ਕੀਤਾ ਤੂੰ ਯਾਦ ਕਰਵਾ ਦਿੱਤਾ। ਮਤਲਬ ਇਹ ਚੀਜ਼ਾਂ ਇਸ ਤਰ੍ਹਾਂ ਸੀ ਕਿ ਇਹਨਾਂ ਨੇ ਇੱਕ ਤਾਂ ਇਹ ਵੈਰੀ ਡੈਡੀਕੇਟਡ, ਕਿਉਂਕਿ ਜਦੋਂ ਵੀ ਇਹਨੇ ਜੌਬ ਕੀਤੀ ਹੈ, ਅਸੀਂ ਇੱਥੇ ਜਾਂਦੇ ਹੁੰਦੇ ਸੀ ਇਹਨੂੰ ਮਿਲਣ, ਫਿਰ ਡਾਕਟਰੇਟ ਕੀਤੀ, ਸੋ ਵੈਰੀ ਐਫੀਸ਼ੀਐਂਟ ਆਪਣੇ ਕੰਮ ਦੇ ਹਿਸਾਬ ਦੇ ਨਾਲ। ਹੁਣ ਕਹਾਵਤ ਹੈ, ਹੁਣ ਚਲਾ ਗਿਆ, ਹੁਣ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ ਅਸੀਂ, ਜਿਵੇਂ ਮਰਜ਼ੀ ਹੋ,
ਇਹ ਦਰਸ਼ਨ ਕਰਵਾ ਚੁੱਕੇ ਨੇ ਕੋਠੀ 'ਚ, 4 ਘੰਟੇ ਦਰਸ਼ਨ ਕਰਵਾਏ ਇਹਨਾਂ ਨੇ।
ਸੁਣਨ ਵਾਸਤੇ ਥੋੜ੍ਹਾ ਆ ਰਿਹਾ।
ਆ ਹੁਣ ਵਿਘਨ ਪਾਈ ਜਾ ਰਹੇ ਸੀ।
ਹਾਂਜੀ, ਹਾਂ, ਨਹੀਂ ਨਹੀਂ, ਉਸ ਤਰ੍ਹਾਂ ਦੇ ਨਹੀਂ ਹੈਗਾ ਜੀ।
ਜਸਵਿੰਦਰ ਜੀ, ਇੱਕ ਗੱਲ ਹੈ ਵੀ ਕਿਸੇ ਨੂੰ ਕਿਸੇ ਤਰੀਕੇ ਨਾਲ ਸਰਕਾਰ ਦੇ ਤੰਜ ਵੀ ਕਿਸ ਤਰੀਕੇ ਨਾਲ ਕੱਸਣੇ ਆ ਐਂਟਰਟੇਨਮੈਂਟ ਦੇ ਵਿੱਚ, ਉਹ ਮੇਰੇ ਖਿਆਲ ਸਿਖਾਉਣ ਵਾਲੇ ਜਸਵਿੰਦਰ ਭੱਲਾ ਹੀ ਸੀ।
ਬਿਲਕੁਲ, ਦੋ ਹੀ ਬੰਦੇ ਸੀਗੇ, ਇੱਕ ਇਹ ਸੀ, ਇੱਕ ਜਸਪਾਲ ਭੱਟੀ ਸੀਗਾ, ਔਰ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਬਣਦੀ ਹੁੰਦੀ ਸੀ, ਪਰ
ਨਾ ਉਹ ਰਹੇ।
ਪਰ ਨੂੰ ਤਾਂ ਹੁਣ ਪਰ ਲੱਗ ਗਏ।
ਸਰ, ਜਿਸ ਤਰੀਕੇ ਤੁਹਾਡੀ ਸਾਂਝ ਜਸਵਿੰਦਰ ਭੱਲਾ ਜੀ ਨਾਲ ਰਹੀ ਹੈ,
ਕਦੇ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਐਡੀ ਜ਼ਿਆਦਾ ਸ਼ੂਗਰ ਹੈ, ਕਿਉਂਕਿ ਦਿਖਦੇ ਸੀ, ਹੱਸਦੇ ਸੀਗੇ, ਐਂ ਲੱਗਦੇ ਸੀ ਬੜੇ ਹੈਲਦੀ ਨੇ।
ਵਾਹਿਗੁਰੂ। ਹਾਂ, ਨਹੀਂ, ਸ਼ੋਅ ਹੀ ਨਹੀਂ ਕੀਤਾ ਕਿ ਮੈਂ ਬਿਮਾਰ ਹਾਂ। 500 ਤੱਕ ਇਹਦੀ ਚਲੇ ਜਾਂਦੀ ਸੀਗੀ ਇਹ ਸ਼ੂਗਰ।
ਉਹਦੇ ਨਾਲ ਕਿੰਨੀਆਂ ਲੱਗੀਆਂ, ਫਿਰ ਬ੍ਰੇਨ ਹੈਮਰੇਜ ਹੋਇਆ। ਬਾਕੀ ਆ ਗਵਾਹ ਨੇ, ਇਹਨਾਂ ਨੇ ਵੀ ਬਹੁਤ ਨੇੜੇ ਤੋਂ ਦੇਖਿਆ ਹੋਇਆ ਵਿਨੋਦ ਜੀ ਨੇ। ਪਰ ਅਸੀਂ ਤੇ ਸਾਰੀ, ਮੇਰਾ ਖਿਆਲ ਹੈ, ਜਵਾਨੀ ਤੋਂ ਇਸ ਉਮਰ ਤੱਕ ਅਸੀਂ ਸਾਡਾ ਸਾਥ ਰਿਹਾ। 20 ਫਿਲਮਾਂ ਕੀਤੀਆਂ ਅਸੀਂ ਇਕੱਠਿਆਂ ਨੇ। ਸੋ ਜਿੰਨੀਆਂ ਕਹੋ ਉਨੀਆਂ ਘੱਟ ਹੈ, ਬਸ ਯਾਦਾਂ ਹੀ ਹੈ।
ਯਾਦਾਂ ਤਾਂ ਸਾਰੀਆਂ ਅੱਜ ਦੇਖਦੇ।
ਅੱਜ ਉਹ ਗਿਆ, ਕੱਲ੍ਹ ਨੂੰ ਹੋਰ ਜਾਊ, ਪਰਸੋਂ ਨੂੰ ਅਸੀਂ ਜਾਵਾਂਗੇ। ਇਹ ਤੇ ਚਲੋ ਚਲੀ ਦਾ ਮੇਲਾ ਹੈ, ਚਲੋ ਚਲੀ ਦਾ ਮੇਲਾ ਮਿੱਤਰਾ ਬਸ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਆਪਾਂ ਕਮਾਈ ਕੀ ਕਰਕੇ ਜਾ ਰਹੇ ਹਾਂ। ਆ ਕਮਾਈ ਉਹ ਹੈ, ਇਹ ਕਮਾਈ ਹੈ, ਠੀਕ ਹੈ। ਤੁਸੀਂ ਆ ਕੇ ਇੱਥੇ ਖੜੇ ਹੋਏ ਇੰਟਰਵਿਊ ਲੈ ਰਹੇ ਹੋ, ਫੋਟੋ ਖਿੱਚ ਰਹੇ ਹੋ, ਕਰ ਰਹੇ ਹੋ, ਇਹ ਕਮਾਈ ਹੈ ਉਹਦੀ ਕਮਾਈ ਹੈ। ਸੋ ਕਮਾਈਆਂ ਯਾਦ ਕਰਾਉਂਦੀਆਂ, ਯਾਦਾਂ ਲੰਬਾ ਚਲਾਉਂਦੀਆਂ। ਕੋਈ ਇਹੋ ਜਿਹੇ ਬੰਦੇ ਵੀ ਹੈ ਜਿਨ੍ਹਾਂ ਨੂੰ ਚਾਰ ਬੰਦੇ ਨਹੀਂ ਮਿਲਦੇ ਮੋਢਾ ਲਾਉਣ ਵਾਸਤੇ, ਹੈ ਨਾ? ਤੇ ਹੁਣ ਇੱਥੇ ਮੋਢੇ ਲਾਉਣ ਨੂੰ ਇੱਥੇ ਇੰਨੇ ਆ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਸੋ ਲਾਈਕ that, ਬਸ ਇਹੀ ਹੈ ਹੁਣ ਸ਼ਰਧਾਂਜਲੀ ਇਹੀ ਹੈ ਉਹਨੂੰ ਕਿ ਪਰਮਾਤਮਾ ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਜਿੱਥੇ ਵੀ ਜਾਏ। ਵੈਸੇ ਤਾਂ ਕੋਈ ਦੱਸਣ ਨਹੀਂ ਆਇਆ, ਨਾ ਦੱਸਿਆ ਕਿਸੇ ਨੇ ਕਿ ਇਹ ਤੋਂ ਬਾਅਦ ਕਿੱਥੇ ਗਿਆ, ਨਾ ਦੱਸਿਆ ਨਾ ਦੱਸਣਾ ਹੈ। ਬਸ ਆਪਾਂ ਆਪਣੇ ਗ੍ਰੰਥਾਂ ਤੋਂ, ਗੁਰੂ ਮਹਾਰਾਜ ਦੇ ਜੇ ਗ੍ਰੰਥ ਸਾਹਿਬ, ਇਹਨਾਂ ਤੋਂ ਜਾਂ ਜਿੰਨੀ ਧਾਰਮਿਕ ਪੁਸਤਕਾਂ ਤੋਂ, ਜਿਨ੍ਹਾਂ ਤੋਂ ਸਾਨੂੰ ਥੋੜ੍ਹਾ ਬਹੁਤ ਪਤਾ ਲੱਗਦਾ ਹੈ, ਉਹਦੇ 'ਤੇ ਚੱਲਦੇ ਜਾ ਰਹੇ ਹਾਂ, ਚੱਲਾਂਗੇ, ਚੱਲਣਾ ਪੈਣਾ ਹੈ। ਨਹੀਂ ਤਾਂ ਅਸੀਂ ਸਿੱਖ ਕਹਾਉਣ ਦੇ ਵੀ ਹੱਕਦਾਰ ਨਹੀਂ ਹੈ। ਜੇ ਆਪਾਂ ਨੂੰ ਗੁਰੂ 'ਤੇ ਹੀ ਭਰੋਸਾ ਨਹੀਂ ਰਹੇਗਾ, ਫਿਰ ਆਪਾਂ ਨੂੰ ਕਿਹਦੇ 'ਤੇ ਭਰੋਸਾ ਰਹਿਣਾ? ਠੀਕ ਹੈ ਨਾ? ਸੋ ਇਹੋ ਜਿਹੀਆਂ ਗੱਲਾਂ। ਸੋ ਅੱਜ ਹੋ ਗਿਆ, ਕੱਲ੍ਹ ਨੂੰ ਅਸੀਂ ਜਾਣਾ, ਪਰਸੋਂ ਨੂੰ ਕੀ ਜਾਣਾ, ਲੇਕਿਨ ਕਮਾਈ ਨਜ਼ਰ ਆਉਂਦੀ ਹੈ ਉਹਦੀ। ਜਾਂ ਅਸੀਂ ਕਮਾਈ ਦੇਖੀ ਸੀ ਸਰਦੂਲ ਸਿਕੰਦਰ ਦੀ, ਜਾਂ ਉਹ ਤੋਂ ਬਾਅਦ ਅੱਜ ਇਹ ਦੇਖ ਰਹੇ ਹਾਂ, ਇੱਕ ਦੋ ਚਾਰ ਹੋਰ ਦਾ ਵੀ ਹੋਇਆ। Thank you.
Thank you ਜੀ ਤੁਹਾਡਾ ਬਹੁਤ। ਸੋ ਜਿਵੇਂ ਕਿ ਅੱਖਾਂ ਨਮ ਨੇ ਅੱਜ ਸਾਰਿਆਂ ਦੀ ਨਮ ਹੈ, ਤਾਂ ਮੈਂ ਇਹ ਗੱਲ ਕਵਾਂਗਾ ਜ਼ਰੂਰ ਦੇਖਿਓ ਵੀ ਜਿਹੜੇ ਨਵੇਂ ਐਕਟਰਸ ਵੀ ਨੇ ਉਹਨਾਂ ਨੂੰ ਵੀ ਮੈਂ ਕਵਾਂਗਾ ਵੀ ਕਿਸ ਤਰੀਕੇ ਨਾਲ ਅਸੀਂ ਤੰਜ ਵੀ ਕਰ ਸਕਦੇ ਹਾਂ, ਕਿੱਦਾਂ ਲੋਕਾਂ ਦੀ ਗੱਲ ਵੀ ਰੱਖ ਸਕਦੇ ਹਾਂ ਅਤੇ ਲੋਕਾਂ ਨੂੰ ਵੀ ਹਸਾ ਸਕਦੇ ਹਾਂ। ਇਹ ਸਿਰਫ ਜਸਵਿੰਦਰ ਭੱਲੇ ਨੇ ਸਿਖਾਇਆ ਸੀਗਾ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
ਫਿਲਮਾਂ ਵਾਲਾ ਯਾਰ ਖਤਮ ਹੋ ਗਿਆ, ਦੁਨੀਆ ਛੱਡ ਕੇ ਚਲਾ ਗਿਆ, ਲੱਖਾਂ ਹੀ ਫੈਨ ਸੀ।
ਦੇਖੋ, ਇੱਕ ਬੜੀ ਕਹਾਵਤ ਆਪਾਂ ਸੁਣਦੇ ਹਾਂ, ਕਹਿੰਦੇ ਜੀ ਇੱਕ ਚੈਪਟਰ ਕਲੋਜ਼ ਹੋ ਗਿਆ, ਪਰ ਮੈਂ ਕਹਾਂਗਾ ਚੈਪਟਰ ਨਹੀਂ, ਇੱਕ ਸਿਲੇਬਸ ਹੀ ਖਤਮ ਹੋ ਗਿਆ। ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਨਾਮ, ਇੱਕ ਇੰਸਟੀਟਿਊਸ਼ਨ ਸੀ ਭੱਲਾ ਸਾਹਿਬ, ਕਿਉਂਕਿ ਉਹ ਜੋ ਰਸਟਿਕ ਹਿਊਮਰ ਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ, ਉਹ ਕੋਈ ਨਹੀਂ ਕਰ ਸਕਿਆ। ਕਿਉਂਕਿ ਸਾਡੇ ਕੋਲ ਦੋ ਬਹੁਤ ਮਹਾਨ ਕਲਾਕਾਰ ਹੋਏ ਨੇ, ਭੱਟੀ ਸਾਹਿਬ, ਉਹਨਾਂ ਨੇ ਅਰਬਨ ਹਿਊਮਰ ਇੰਟਰੋਡਿਊਸ ਕੀਤਾ ਸੀ, ਇੰਟੈਲੈਕਚੁਅਲ ਹਿਊਮਰ, ਅਤੇ ਭੱਲਾ ਸਾਹਿਬ ਕੋਲ ਰਸਟਿਕ ਦੇਸੀ ਘਰਾਂ ਦਾ, ਪਿੰਡਾਂ ਦਾ, ਗਲੀਆਂ ਮੁਹੱਲਿਆਂ ਦਾ ਹਿਊਮਰ ਸੀ, ਬਟ ਉਹਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ। ਇਹ ਕਲਾ ਉਹਨਾਂ ਕੋਲ ਸੀ। ਅਸੀਂ ਸਾਰੇ ਹੀ ਉਹਨਾਂ ਤੋਂ ਬਹੁਤ ਇੰਸਪਾਇਰਡ ਸੀਗੇ ਅਤੇ ਅਸੀਂ ਬੜੇ ਸਾਲਾਂ ਤੋਂ ਉਹਨਾਂ ਨਾਲ ਕੰਮ ਕਰਦੇ ਆ ਰਹੇ ਸੀ। ਅਤੇ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਆਪਣੇ ਪਰਿਵਾਰਾਂ ਨਾਲ ਓਨਾ ਨਹੀਂ ਰਹੇ ਜਿੰਨਾ ਸਾਡਾ ਫਿਲਮੀ ਪਰਿਵਾਰ ਇਕੱਠਾ ਰਿਹਾ। ਅਸੀਂ ਤਾਂ ਆਪਣੇ ਘਰ ਆਏ, 4 ਦਿਨ ਲਈ ਫਿਰ ਸ਼ੂਟਿੰਗ 'ਤੇ ਚਲੇ ਗਏ। ਅਸੀਂ ਇਕੱਠਿਆਂ ਨੇ ਬਹੁਤ ਸਮੇਂ ਬਿਤਾਏ ਨੇ। ਹੁਣ ਉਹ ਇੱਕ ਇੱਕ ਪਲ, ਇੱਕ ਇੱਕ ਜਿਹੜਾ ਮੋਮੈਂਟ ਹੈ, ਸੂਲ ਬਣ ਕੇ ਚੁੱਭਦਾ ਰਹੇਗਾ ਸਾਡੇ। ਉਹਨਾਂ ਦਾ ਗਾਹੇ ਬਗਾਹੇ ਜ਼ਿਕਰ ਹੋਏਗਾ, ਉਹਨਾਂ ਦੀਆਂ ਗੱਲਾਂ ਯਾਦ ਆਉਣਗੀਆਂ, ਘਰਾਂ 'ਚ ਡਿਸਕਸ ਹੋਣਗੀਆਂ। ਅੱਗੇ ਹਾਸਾ ਨਿਕਲਦਾ ਸੀ, ਹੁਣ ਹਾਸੇ ਦੇ ਨਾਲ ਇੱਕ ਚੀਸ ਵੀ ਨਿਕਲੇਗੀ, ਇੱਕ ਮਨ 'ਚ ਤਕਲੀਫ ਵੀ ਉੱਠੇਗੀ ਕਿ ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਅਸੀਂ ਅੱਜ ਵੀ ਭੱਟੀ ਸਾਹਿਬ ਨੂੰ ਉਨਾ ਹੀ ਯਾਦ ਕਰਦੇ ਹਾਂ ਅਤੇ ਵਿਵੇਕ ਜੀ ਨੂੰ ਉਨਾ ਮਿਸ ਕਰਦੇ ਹਾਂ, ਅਤੇ ਇਹ ਵੀ ਉਸ ਥਾਂ 'ਤੇ ਉਸ ਸ਼ੈੱਲ 'ਚ ਜਾ ਕੇ ਬਹਿ ਗਏ ਜਿਹੜੇ ਕਹਿਣਗੇ ਸਾਨੂੰ ਕਦੇ ਭੁਲਾ ਕੇ ਦਿਖਾਓ ਜੇ ਭੁੱਲ ਸਕਦੇ ਹੋ ਤਾਂ। ਨਹੀਂ ਭੱਲਾ ਸਾਹਿਬ, ਤੁਹਾਨੂੰ ਨਹੀਂ ਭੁੱਲ ਸਕਦੇ ਅਸੀਂ ਕਦੇ ਵੀ।
ਤੁਸੀਂ ਕੱਲ੍ਹ ਵੀ ਕਹਿ ਰਹੇ ਸੀ ਕਿ ਜੇ ਕਿਤੇ ਉੱਪਰ ਜਾ ਕੇ ਮੁਲਾਕਾਤ ਹੋਈ ਜ਼ਰੂਰ।
ਮੈਂ ਉੱਪਰ ਨਹੀਂ ਕਹਿੰਦਾ, ਮੈਂ ਕਿਸੇ ਚੀਜ਼ 'ਚ ਬਲੀਵਰ ਨਹੀਂ ਉੱਦਾਂ ਵੀ ਮੈਂ, ਪਰ ਇਹ ਕਹਿੰਦਾ ਵੀ ਮੈਨੂੰ ਮੇਰਾ ਮਨ ਕਹਿੰਦਾ ਵੀ ਕਿਸੇ ਜਹਾਨ ਤੱਕ ਕਦੇ ਮੁਲਾਕਾਤ ਹੋਏਗੀ। ਪਤਾ ਨਹੀਂ, ਕਹਿੰਦੇ ਨਾ ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ, ਤਾਂ ਪਤਾ ਨਹੀਂ ਕੋਈ ਜਹਾਨ ਹੋਏਗਾ ਜਿੱਥੇ ਜਾ ਕੇ ਅਸੀਂ ਮਿਲਾਂਗੇ, ਫਿਰ ਸ਼ਿਕਵੇ ਕਰਾਂਗੇ ਵੀ ਤੁਸੀਂ ਕਿਉਂ ਇੱਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ ਇੱਧਰ। ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਹਾਨ 'ਚ ਮੁਲਾਕਾਤ ਹੋਏਗੀ ਅਤੇ ਆਪਾਂ ਉਹਨਾਂ ਨਾਲ ਬੈਠਾਂਗੇ, ਗੱਲਾਂ ਕਰਾਂਗੇ। ਹੋਰ ਬਹੁਤ ਸਾਰੇ ਇੱਦਾਂ ਦੇ ਸੱਜਣ ਚਲੇ ਗਏ ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ ਕਿ ਕਿਸੇ ਜਹਾਨ 'ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਹੈ। ਤਾਂ ਭੱਲਾ ਸਾਹਿਬ, ਤੁਹਾਨੂੰ ਵੀ ਜ਼ਰੂਰ ਕਿਤੇ ਤਾਂ ਮਿਲਾਂਗੇ, ਜ਼ਰੂਰ ਕਿਤੇ ਗੱਲ ਹੋਏਗੀ ਤੁਹਾਡੇ ਨਾਲ।
ਸਰ, ਮਰਨਾ ਸੱਚ ਹੈ, ਜਿਊਣਾ ਝੂਠ ਹੈ। ਤੇ ਜਿਸ ਤਰੀਕੇ ਨਾਲ ਭੱਲਾ ਸਾਹਿਬ ਦੀ ਲਾਸਟ ਵੀਡੀਓ ਜਿਹੜੀ ਅੱਜ ਚੱਲ ਰਹੀ ਹੈ, ਲੋਕ ਬਹੁਤ ਸ਼ੇਅਰ ਕਰ ਰਹੇ ਨੇ, ਮਜਬੂਰ ਜਿਹੇ ਲੱਗੇ ਸੀ, ਦੁਨੀਆ ਨੂੰ ਜਾਣ ਨੂੰ ਦਿਲ ਨਹੀਂ ਕਰਦਾ ਸੀ ਉਹਨਾਂ ਦਾ ਵੀ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ।
ਪਹਿਲੀ ਗੱਲ ਤਾਂ ਉਹ ਲਾਸਟ ਵੀਡੀਓ ਨਹੀਂ ਹੈ, ਜਦੋਂ ਪਹਿਲਾਂ ਬਿਮਾਰ ਹੋਏ ਸੀ ਉਦੋਂ ਦੀ ਬਣੀ ਹੋਈ ਵੀਡੀਓ ਹੈ। ਲਾਸਟ 'ਤੇ ਤਾਂ ਹੋਰ ਜ਼ਿਆਦਾ ਤਕਲੀਫ 'ਚ ਆ ਚੁੱਕੇ ਸੀ, ਉਦੋਂ ਤਾਂ ਨਾ ਵੀਡੀਓ ਬਣ ਸਕਦੀ ਸੀ, ਨਾ ਉਹ ਬਣਵਾ ਸਕਦੇ ਸੀ। ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ, ਉਹ ਦਰਸ਼ਕ ਕਦੇ ਵੀ ਉੱਦਾਂ ਦੇਖਣਾ ਨਹੀਂ ਚਾਹੁੰਦੇ।
ਹਾਂਜੀ।
ਪਰਿਵਾਰਾਂ ਨੇ ਵੀ ਤਾਂ ਹੀ ਕਦੇ ਆਫੀਸ਼ੀਅਲੀ ਕੋਈ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ, ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ, ਕਿਸੇ ਹੋਰ ਰੂਪ 'ਚ ਦੇਖਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ
ਅਤੇ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇੱਦਾਂ ਦੀਆਂ ਪਾਉਣ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕ ਉਸੇ ਰੂਪ 'ਚ ਹੀ ਯਾਦ ਕਰਨ।
ਹਾਂਜੀ।
ਅਤੇ ਕਿਉਂਕਿ ਭੱਲਾ ਸਾਹਿਬ ਨੂੰ ਤਕਲੀਫ 'ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ। ਅਤੇ ਮੈਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ, ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀਆਂ ਚੰਗੀਆਂ ਵੀਡੀਓ, ਉਹਨਾਂ ਦੀਆਂ ਹੱਸਣ ਖੇਡਣ ਵਾਲੀਆਂ ਜੋ ਕਰੈਕਟਰ ਸੀ, ਉਹਨੂੰ ਹੀ ਸਪਰੈਡ ਕਰੋ। ਕੌਣ ਬੰਦਾ ਕਿਹੜੀ ਤਕਲੀਫ 'ਚ ਸੀ ਉਹਨੂੰ ਹੀ ਪਤਾ, ਉਹਨੂੰ ਤਕਲੀਫ ਨੂੰ ਐਕਸਪੈਂਡ ਕਰ, ਉਹ ਮਤਲਬ ਭੇਜ ਕੇ ਜ਼ਿਆਦਾ ਅਸੀਂ ਉਹਨੂੰ ਕੋਈ ਫਾਇਦਾ ਨਹੀਂ ਹੋਏਗਾ, ਹੈ ਨਾ। ਅਤੇ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ, ਉਹਨਾਂ ਦੇ ਹਾਸੇ ਯਾਦ ਕਰੋ, ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦੀ ਉਹ ਜਿੱਦਾਂ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ, ਗਿੱਪੀ, ਮੈਂ, ਬੀਨੂ, ਆਪਣਾ ਕਰਮਜੀਤ, ਸਰ BN Sharma, ਸੰਘਾ, ਸਾਡੇ ਛੇਆਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜੇ ਹੁੰਦੀ ਸੀ ਤਾਂ ਉਹਨਾਂ ਦੀ ਹੁੰਦੀ ਸੀ। ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ। ਸੋ ਉਹ ਐਨਰਜੀ ਨੂੰ ਯਾਦ ਕਰੋ ਜਿਹੜੀ ਐਨਰਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕੀਤੀ ਹੈ। ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ, ਉਹ ਹਮਦਰਦੀ ਕਰਨ ਵਾਸਤੇ ਨਹੀਂ ਜ਼ਿਆਦਾ ਫੈਲਾਉਣੀ ਚਾਹੀਦੀ, ਬਟ ਤਕਲੀਫ ਜਾਂ ਭੱਲਾ ਸਾਹਿਬ ਨੂੰ ਪਤਾ ਸੀ ਜਾਂ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਉਹ ਦੇਖੀ ਹੈ।
ਸਰ, ਤੁਸੀਂ ਵਿਦੇਸ਼ ਦੇ ਵਿੱਚ ਵੀ ਸ਼ੂਟਿੰਗਾਂ ਕੀਤੀਆਂ, ਇੱਥੇ ਵੀ ਕੀਤੀਆਂ, ਬਹੁਤ ਧਿਆਨ ਰੱਖਦੇ ਸੀ ਉਹਨਾਂ ਦੀ ਸਿਹਤ ਦਾ, ਫੇਰ ਵੀ ਜਦੋਂ ਮਿੱਠਾ ਨਹੀਂ ਖਾਣ ਦੇਣਾ ਉਹਨਾਂ ਨੂੰ, ਬਹੁਤ ਕੁਛ ਧਿਆਨ ਰੱਖਦੇ।
ਇਹੀ ਜੀ ਸਾਡੇ ਤੋਂ ਦੱਸਿਆ ਕਿ ਅਸੀਂ ਫੈਮਿਲੀ ਹੋ ਜਾਂਦੇ ਹਾਂ।
ਬਿਲਕੁਲ।
ਸਾਨੂੰ ਕਈ ਵਾਰੀ ਭਾਬੀ ਜੀ ਦਾ ਵੀ ਫੋਨ ਆ ਜਾਂਦਾ ਸੀ, ਇਹਨਾਂ ਧਿਆਨ ਰੱਖਿਓ ਮਿੱਠਾ ਨਾ ਖਾਣ ਬਹੁਤਾ।
ਹਾਂਜੀ।
ਉਹ ਗਿੱਪੀ ਦਾ ਤੁਸੀਂ ਹੁਣ ਵੀਡੀਓ ਦੇਖਿਆ ਵੀ ਹੋਣਾ ਵੀ ਉਹ ਕਿੱਦਾਂ ਚੋਰੀ ਦੀ ਬਰਫੀ ਉਹਨਾਂ ਦੇ ਹੱਥੋਂ ਖੋਹੀ।
ਹਾਂ, ਵੀਡੀਓ। ਹੂੰ।
ਅਤੇ ਮੈਂ ਵੀ ਜਦੋਂ ਅਸੀਂ ਪਹਿਲੀ ਕੈਰੀ ਔਨ ਜੱਟਾ ਕੀਤੀ ਹੈ ਅਤੇ ਉਦੋਂ ਮੇਰਾ ਪਹਿਰਾ ਹੁੰਦਾ ਸੀ ਵੀ ਮਿੱਠਾ ਨਹੀਂ ਖਾਣਾ, ਅਤੇ ਉਦੋਂ ਡੱਬਾ ਆਉਣਾ ਅਤੇ ਅਸੀਂ ਹੱਸਣਾ, ਅਸੀਂ ਕਹਿਣਾ ਭੱਲਾ ਸਾਹਿਬ ਡੱਬਾ ਆਇਆ ਖਾਲੀ ਹੋ ਲੈਣ ਦਿਓ, ਫਿਰ ਤੁਹਾਨੂੰ ਦਿਖਾਵਾਂਗੇ ਕਿਹੜਾ ਆਇਆ।
ਹਾਂਜੀ। ਬਿਲਕੁਲ।
ਅਤੇ ਉਹਨਾਂ ਫਿਰ ਕਹਿਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਦਿਓ ਲਿਆ ਕੇ, ਮੈਂ ਖੁਸ਼ ਹੋਵਾਂਗਾ ਵੀ ਇਹਦੇ 'ਚ ਕਦੀ ਬਰਫੀ ਹੁੰਦੀ ਸੀ।
ਹੂੰ।
ਸੋ ਇੱਦਾਂ ਹੱਸਦੇ ਖੇਡਦੇ ਰਹਿਣਾ। ਅਸੀਂ ਉਹਨਾਂ ਦੇ ਹੱਥੋਂ ਖੋਹ ਲੈਂਦੇ ਹੁੰਦੇ ਸੀ ਮਿੱਠਾ ਵੀ ਨਹੀਂ, ਅਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਣੇ ਖਾਣ ਦੇ, ਕਿਉਂਕਿ ਉਹਨਾਂ ਦਾ ਸਵੀਟ ਟੁੱਥ ਸੀਗਾ, ਉਹਨਾਂ ਨੂੰ ਚੰਗਾ ਲੱਗਦਾ ਸੀ ਮਿੱਠਾ। ਕੈਰੀ ਔਨ ਜੱਟਾ 2 'ਚ ਸਾਡੀ ਰੂਟੀਨ ਹੀ ਬਣ ਗਈ, ਅਸੀਂ ਜਲੇਬੀਆਂ ਸ਼ਾਮ ਨੂੰ ਮੰਗਵਾਉਂਦੇ ਹੁੰਦੇ ਸੀ। ਅਸੀਂ ਮੰਗਵਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤਾਂ ਉਹ ਮੈਂ ਨਹੀਂ ਖਾਂਦਾ ਵੀ ਕਹਿ ਕੇ ਵੀ ਇਹਦੇ ਕੋਲੋਂ ਇੰਨੀ ਕੁ ਦੇਈਂ ਮੈਨੂੰ, ਉਹ ਇੰਨੀ ਇੰਨੀ ਕਰਕੇ ਤਿੰਨ ਖਾ ਜਾਂਦੇ ਹੁੰਦੇ। ਸਾਨੂੰ ਬਾਅਦ ਸਕੀਮ ਪਤਾ ਲੱਗੀ ਉਹਨਾਂ ਦੀ, ਉਹ ਸਿੱਧੀ ਤਾਂ ਚੱਕਦੇ ਹੀ ਨਹੀਂ।
ਬਿਲਕੁਲ ਜੀ।
ਅਤੇ ਫਿਰ ਅਸੀਂ ਮਤਲਬ ਇਹ ਵੀ ਹਾਸੇ ਦੀਆਂ ਗੱਲਾਂ ਹੀ ਹੁੰਦੀਆਂ ਸੀ ਵੀ ਬਾਅਦ 'ਚ ਕਹਿੰਦੇ ਸਾਡੇ ਤੁਹਾਡੇ ਨਾਲੋਂ ਜ਼ਿਆਦਾ ਹੀ ਖਾ ਜਾਂਦਾ ਮੈਂ।
ਹਾਂ।
ਤਾਂ ਉਹ ਮੋਮੈਂਟ ਜਿਹੜੇ ਨੇ ਸਾਡੇ ਲਈ ਬਹੁਤ ਪ੍ਰੀਸ਼ੀਅਸ ਨੇ ਭੱਲਾ ਸਾਹਿਬ ਦੇ।
ਪ੍ਰੋਜੈਕਟ ਹੋਰ ਵੀ ਕਹਿੰਦੇ ਕਾਫੀ ਆ ਰਹੇ ਸੀ, ਜਿਵੇਂ ਕੈਰੀ ਹੋਰ ਵੀ ਅਧੂਰੇ ਰਹਿ ਗਏ।
ਹਾਂਜੀ, ਉਹ ਤਾਂ ਹੌਟ ਸਟਾਰ ਸੀਗੇ ਇਸ ਵੇਲੇ ਤੋਂ, ਲਾਈਨਡ ਅਪ ਪ੍ਰੋਜੈਕਟਸ ਉਹਨਾਂ ਦੇ ਬਹੁਤ ਸੀਗੇ, ਆਉਣੇ ਸੀਗੇ ਸਾਰੇ, ਬਟ ਹੁਣ ਜਦੋਂ ਕੁਦਰਤ ਰੋਕ ਲਵੇ ਕਿਸੇ ਚੀਜ਼ ਤੋਂ, ਉਹਦੇ ਅੱਗੇ ਜ਼ੋਰ ਨਹੀਂ।
ਵਿਦੇਸ਼ਾਂ ਤੋਂ ਵੀ ਬਹੁਤ ਲੋਕ ਆਏ ਨੇ ਉਹਨਾਂ ਨੂੰ ਤੇ ਕਿ ਜੱਸੇ ਪੰਜਾਬ ਦੀ ਤਾਂ ਕੋਈ ਅੱਖ ਰਹੀ ਨਹੀਂ ਜਿਹੜੀ ਨਹੀਂ ਰੋਈ ਹੈ।
ਨਹੀਂ ਜੀ, ਬਹੁਤ ਲੋਕਾਂ ਨੇ ਐਡਰੈਸ ਲਏ, ਥਾਂ ਪੁੱਛੀ ਕਿੱਥੇ ਜਾਣਾ ਸੀ, ਉੱਥੇ ਕਿਵੇਂ ਪਹੁੰਚੀਏ, ਅਤੇ ਲੋਕ ਬਾਹਰੋਂ ਆਏ ਨੇ, ਆ ਵੀ ਰਹੇ ਨੇ, ਕਈ ਚੱਲੇ ਹੋਏ ਨੇ, ਉਹ ਕਹਿੰਦੇ ਅਸੀਂ ਸਿਰਫ ਘਰ ਹੀ ਜਾਵਾਂਗੇ ਨਾ, ਸੰਸਕਾਰ 'ਤੇ ਤਾਂ ਨਹੀਂ ਪਹੁੰਚ ਸਕਦੇ। ਮੈਨੂੰ ਲੱਗਦਾ ਭੋਗ 'ਤੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਪਹੁੰਚਣਗੇ, ਕਿਉਂਕਿ ਜਿਹੜੇ ਦੂਰ ਦੁਰਾਡੇ ਵਾਲੇ ਇੱਕਦਮ ਨਹੀਂ ਪਹੁੰਚ ਸਕਦੇ, ਪਰ ਦੂਰ ਵਾਲੇ ਜਿਹੜੇ ਭੋਗ 'ਤੇ ਪਹੁੰਚਣ, ਕਿਉਂਕਿ ਮੈਂ ਦੇਖਿਆ ਲੋਕਾਂ ਨਾਲ ਜਿੰਨਾ ਉਹਨਾਂ ਦਾ ਪਿਆਰ, ਜਿੰਨੀ ਮੁਹੱਬਤ ਸੀ, ਲੋਕਾਂ ਨੂੰ ਐਂ ਹੀ ਲੱਗ ਰਿਹਾ ਵੀ ਜਿੱਦਾਂ ਘਰ ਦੇ ਕਿਸੇ ਮੈਂਬਰ ਦਾ ਨੁਕਸਾਨ ਹੋ ਗਿਆ ਹੁੰਦਾ। Thank you
ਯੁੱਗਾਂ ਬਾਅਦ ਲੱਗਦਾ ਕਿ ਇੱਦਾਂ ਦਾ ਕਲਾਕਾਰ ਕੋਈ ਆਉਂਦਾ ਜਿਹੜਾ ਖਤਮ ਹੋ ਗਿਆ ਇੱਕ ਤਰ੍ਹਾਂ
ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ, ਯੁੱਗਾਂ ਬਾਅਦ ਹੀ ਆਉਂਦਾ ਜੀ ਇੱਦਾਂ ਦਾ ਕਲਾਕਾਰ, ਤੋਂ ਉਹ ਆਪਣੇ ਯੁੱਗ ਦੇ ਸਿਰਮੌਰ ਸੀ ਔਰ ਸਿਰਮੌਰ ਰਹਿਣਗੇ।
ਦਾ।
ਸ਼ੁਕਰੀਆ।
ਠੀਕ ਹੈ ਜੀ, ਬਿਲਕੁਲ ਤੁਸੀਂ ਦੇਖੋ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਲੋਕਾਂ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਹੋਏ ਨੇ, ਜਿੱਥੇ ਪਰਿਵਾਰ ਨੂੰ ਨਾਲ ਦੁੱਖ ਸਾਂਝਾ ਕਰਨ ਲਈ ਵੱਖ-ਵੱਖ ਜਿਹੜੇ ਆ ਉਹ ਸੈਲੀਬ੍ਰਿਟੀਜ਼ ਪਹੁੰਚ ਰਹੇ ਆ। ਆਪਾਂ ਗੱਲ ਕਰੀਏ ਵੀ ਵੱਖ-ਵੱਖ ਜਿਹੜੇ ਨੇ ਉਹ ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚ ਰਹੀਆਂ। ਪਰ ਹੁਣ ਵੱਡੀ ਗੱਲ ਹੈ ਵਾ ਵੀ ਅੱਜ ਸਾਰਿਆਂ ਦੀਆਂ ਅੱਖਾਂ ਨਮ ਹੈ। ਤਾਂ ਹੁਣ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ, ਜ਼ਰੂਰ ਤੁਸੀਂ ਜਾਣਦੇ ਹੋਵੋਗੇ, ਮੈਨੂੰ ਲੱਗਦਾ ਨਹੀਂ ਇਸ ਇੰਟਰਵਿਊਜ਼ ਦੇ ਵਿੱਚ ਮੈਨੂੰ ਇਹਨਾਂ ਬਾਰੇ ਦੱਸਣ ਦੀ ਲੋੜ ਹੈ। ਤਾਂ ਹੁਣ ਗੱਲਬਾਤ ਕਰਦੇ ਹਾਂ। ਬਾਈ ਜੀ, ਯਾਦ ਆਉਂਦੀ ਹੈ, ਕਦੇ ਮਿਲੇ ਸੀ, ਕਿੱਦਾਂ ਦੀਆਂ ਗੱਲਾਂ ਕਰਦੇ ਸੀ?
ਹਾਂ ਭਾਜੀ, ਯਾਦ ਤਾਂ ਤਦ ਕਹੀ ਆਏਗੀ ਜਦੋਂ ਕਦੀ ਉਹਨਾਂ ਨੂੰ ਭੁੱਲੇ ਹੋਵਾਂਗੇ। ਮਤਲਬ ਕਮਾਲ ਦੇ ਇਨਸਾਨ ਸੀ ਭਾਜੀ ਅਤੇ ਯਾਦਾਂ ਬਹੁਤ ਹੈ ਭਾਜੀ ਨਾਲ। ਰੌਲਾ ਪੈ ਗਿਆ ਦੇ ਸੈੱਟ ਦੇ ਉੱਤੇ ਫਸਟ ਟਾਈਮ ਮੈਂ ਭਾਜੀ ਨਾਲ ਸਕਰੀਨ ਸ਼ੇਅਰ ਕੀਤੀ ਸੀਗੀ। ਬੜਾ ਕੁਛ ਭਾਜੀ ਤੋਂ ਸਿੱਖਣ ਨੂੰ ਮਿਲਿਆ। ਮਤਲਬ ਭਾਜੀ ਸਕਰੀਨ ਦੇ ਉੱਤੇ ਕਾਮੇਡੀ ਕਰਨ ਦੇ ਨਾਲ ਨਾਲ ਆਮ ਲਾਈਫ ਦੇ ਵਿੱਚ ਵੀ ਉਹਨਾਂ ਦੀ ਹਰ ਗੱਲ ਦੇ ਵਿੱਚ ਹੀ ਹਾਸਾ ਹੁੰਦਾ ਸੀ ਅਤੇ ਮਤਲਬ ਨਾ ਭੁੱਲਣ ਵਾਲੀਆਂ ਯਾਦਾਂ ਛੱਡ ਕੇ ਗਏ ਆ ਭਾਜੀ।
ਕਈ ਮੈਂ ਜਿਵੇਂ ਕੱਲ੍ਹ ਇੰਟਰਵਿਊਜ਼ ਵੀ ਦੇਖ ਰਿਹਾ ਸੀ, ਜਿਵੇਂ ਉਹ ਛਨਕਾਟਾ ਵੀ ਅਸੀਂ ਵੀ ਬਚਪਨ ਤੋਂ ਦੇਖਦੇ ਰਹੇ ਹਾਂ ਤੇ ਪਤਾ ਲੱਗਦਾ ਸੀ ਕਦੇ ਉਹਨਾਂ ਨੇ ਇਹ ਨਹੀਂ ਕਿਸੇ ਨੂੰ ਦੱਸਣ ਦਿੱਤਾ ਜਾਂ ਇਹ ਨਹੀਂ ਫੀਲ ਹੋਣ ਦਿੱਤਾ ਵੀ ਮੈਂ ਇੱਕ ਸੀਨੀਅਰ ਐਕਟਰ ਆ ਜੀ, ਮੇਰੇ 'ਚ ਬਹੁਤ ਐਕਸਪੀਰੀਅੰਸ ਹੈ।
ਬਿਲਕੁਲ।
ਉਹ ਬੜੇ ਪਿਆਰ ਨਾਲ ਹਰ ਕਿਸੇ ਨਾਲ ਮਜ਼ਾਕ ਕਰਦੇ ਸੀ। ਕਹਿੰਦੇ ਸੀ ਜਿੱਦਾਂ ਸਕਰੀਨ 'ਤੇ ਮਜ਼ਾਕ ਕਰਦੇ ਆ, ਉੱਦਾਂ ਹੀ ਲੋਕਾਂ ਨਾਲ, ਉੱਦਾਂ ਹੀ ਜੇ ਆਫ ਸਕਰੀਨ ਵੀ ਉੱਦਾਂ ਦੇ ਹੀ ਸੀਗੇ।
ਮੈਂ ਬਿਲਕੁਲ ਭਾਜੀ, ਇਹ ਗੱਲ 100% ਸੱਚ ਹੈ। ਮੈਂ ਜਦੋਂ ਭਾਜੀ ਨਾਲ ਕੰਮ ਕੀਤਾ ਸੀ ਰੌਲਾ ਪੈ ਗਿਆ ਦੇ ਵਿੱਚ, ਅਤੇ ਸਾਡੇ ਲਈ ਤਾਂ ਮਤਲਬ ਇੰਸਪੀਰੇਸ਼ਨ ਸੀ ਭਾਜੀ। ਮਤਲਬ ਸਭ ਤੋਂ ਔਖਾ ਕੰਮ ਹੈ ਭਾਜੀ ਕਿਸੇ ਨੂੰ ਹਸਾਉਣਾ, ਅਤੇ ਭਾਜੀ ਨੇ ਢਿੱਡੀ ਪੀੜਾਂ ਪਾਈਆਂ।
ਸਭ ਤੋਂ ਔਖਾ ਕੰਮ। ਹੂੰ
ਅਤੇ ਛਣਕਾਟਾ ਤਾਂ ਮਤਲਬ ਕਿ ਭਾਜੀ ਅਗਰ ਅੱਜ ਦੁਬਾਰਾ ਰਿਲੀਜ਼ ਹੋ ਜਾਏ ਤਾਂ ਅੱਜ ਵੀ ਚੱਲ ਪਏਗਾ ਉਹ।
ਹੂੰ ਹੂੰ
ਮਤਲਬ ਉਹ ਐਸੀ ਚੀਜ਼ ਸੀ ਉਹ ਬੱਚਿਆਂ ਦੇ ਲਈ, ਜਿਹੜੇ ਬੱਚੇ ਅੱਜ ਕੱਲ੍ਹ ਕੋਮਿਕਸ ਇਹ ਉਹ ਕਾਰਟੂਨਸ ਦੇਖਦੇ ਆ, ਸਾਡੇ ਲਈ ਤਾਂ ਮਤਲਬ ਉਹ ਛਣਕਾਟਾ ਜਿਹੜਾ ਹੈਗਾ ਉਹ ਸਾਰੀ ਚੀਜ਼ਾਂ ਦਾ ਮਿਕਸਚਰ ਸੀਗਾ।
ਛਣਕਾਟਾ ਹੀ ਸੀ।
ਮਤਲਬ ਅਸੀਂ ਰਿਪੀਟਲੀ ਦੇਖੀਆਂ ਭਾਜੀ, ਰਿਪੀਟਲੀ ਇੱਕ ਇੱਕ ਪੰਚ ਤੇ ਅੱਜ ਵੀ ਫਿਲਮਾਂ ਦੇ ਭਾਜੀ ਦੇ ਕਈ ਪੰਚਿਸ ਹੈਗੇ ਆ ਜਿਹੜੇ ਅੱਜ ਵੀ ਮਤਲਬ ਵਾਰ-ਵਾਰ ਦੇਖ ਲਓ ਤੇ ਤੁਹਾਨੂੰ ਵਾਰ-ਵਾਰ ਹਾਸਾ ਆਏਗਾ।
ਇੱਕ ਇਹ ਵੀ ਗੱਲ ਆ ਵੀ ਮੈਨੂੰ ਅੱਜ ਵੀ ਯਾਦ ਆ, ਜਿਹੜੀ ਇਹਨਾਂ ਦੀ ਐਂਡਲਾ ਛਨਕਾਟਾ ਸੀ, ਉਹਦਾ ਨਾਮ ਮਿੱਠੇ ਪੋਚੇ ਸੀਗਾ।
ਹਾਂਜੀ,
ਵੀ ਉਸ ਟਾਈਮ ਮਿੱਠੇ ਪੋਚੇ ਐ ਸੀਗਾ ਵੀ ਸਰਕਾਰ ਨਵੀਂ ਨਵੀਂ, ਮੈਨੂੰ ਯਾਦ ਹੈ, ਅਕਾਲੀ ਦਲ ਦੀ ਆਈ ਸੀ। ਲੋਕਾਂ ਨੂੰ ਐ ਲੱਗਦਾ ਸੀ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਕਾਂਗਰਸ ਦੀ ਖਿਲਾਫਤ ਕਰਦੇ ਆ ਵੀ ਅਕਾਲੀ ਦਲ ਦਾ ਬੰਦਾ ਆਏਗਾ। ਪਰ ਜਦੋਂ ਅਕਾਲੀ ਦਲ ਦੀ ਸਰਕਾਰ ਆਈ ਤਾਂ ਸਭ ਤੋਂ ਪਹਿਲੀ ਕੈਸਟ ਇਹਨਾਂ ਦੀ ਆਉਂਦੀ ਆ ਵੀ ਮਿੱਠੇ ਪੋਚੇ। ਤੇ ਜਿੱਥੇ ਜਿੱਥੇ ਹਸਾਉਂਦੇ ਸੀ, ਉੱਥੇ ਉੱਥੇ ਸਮਾਜ ਦੇ ਵਿੱਚ ਕੀ ਚੱਲ ਰਿਹਾ, ਕੁਰੀਤੀਆਂ ਕੀ ਚੱਲ ਰਹੀਆਂ, ਉਹ ਠੋਕ ਕੇ ਉਹਦੇ 'ਚ ਹਾਸੇ ਹਾਸੇ ਦੇ ਵਿੱਚ ਵੀ ਸਰਕਾਰ ਦੀ ਕੀ ਅਸਲ ਦੇ ਵਿੱਚ ਗ੍ਰਾਫ ਹੈ ਦੱਸ ਜਾਂਦੇ ਹੁੰਦੇ ਸੀ।
ਬਿਲਕੁਲ। ਮੈਂ ਦੇਖੋ, ਬਿਲਕੁਲ ਭਾਜੀ ਨੇ ਆਪਦੀ ਕਾਮੇਡੀ ਰਾਹੀਂ ਮੈਸੇਜਿਸ ਵੀ ਬਹੁਤ ਦਿੱਤੇ ਨੇ ਅਤੇ ਵਿਅੰਗ ਕਹਿ ਲਓ। ਅਤੇ ਦੇਖੋ, ਅਸੀਂ ਤਾਂ ਉਹਨਾਂ ਦੇ ਮਤਲਬ ਪੈਰਾਂ ਦੀ ਧੂੜ ਬਰਾਬਰ ਵੀ ਨਹੀਂ ਹੈਗੇ।
ਹੂੰ
ਜਿੱਥੇ ਤੱਕ ਦੀ ਉਹਨਾਂ ਦੀ ਸੋਚ ਸੀਗੀ ਉਹ ਕੁਛ ਅਲੱਗ ਹੀ।
ਹੂੰ
ਮਤਲਬ ਦੇਖੋ, ਮੈਂ ਤਾਂ ਜਿਵੇਂ ਐਂ ਕਹਿ ਲਓ ਵੀ VCD ਦਾ ਦੌਰ ਮੈਂ ਕਹਿੰਦਾ ਵੀ ਭਾਜੀ ਨੇ ਸ਼ੁਰੂਆਤ ਕੀਤੀ ਸੀਗੀ।
ਬਿਲਕੁਲ।
ਉਦੋਂ ਕੋਈ ਉਹ ਇੱਦਾਂ ਦਾ ਨਹੀਂ ਸੀ। ਤਾਂ ਦੇਖੋ, ਉਹ ਕ੍ਰੀਏਟਰ ਸੀਗੇ, ਹੈ ਨਾ, ਐਕਟਰ ਦੇ ਨਾਲ ਉਹ ਕ੍ਰੀਏਟਰ ਸੀਗੇ।
ਕੈਸਟਾਂ ਦੇ ਦੌਰ ਤੋਂ VCD ਦੌਰ ਤੇ।
ਉਹਨਾਂ ਨੇ ਉਸ ਟਾਈਮ ਦੇ ਵਿੱਚ ਉਹ ਦੌਰ ਸ਼ੁਰੂ ਕਰਤਾ ਸੀਗਾ ਅਤੇ ਉਹਨਾਂ ਨੂੰ ਦੇਖਾ ਦੇਖੀ ਫਿਰ ਹੋਰ ਵੀ ਐਕਟਰਸ ਸਾਨੂੰ ਹੋਰ ਵੀ ਕਾਮੇਡੀਅਨਸ ਮਿਲੇ, ਹੈ ਨਾ, ਅਤੇ ਮਤਲਬ ਉਹ ਕੁਛ ਵੱਖਰੇ ਹੀ ਸੀਗੇ ਭਾਜੀ, ਉਹ ਉਹਨਾਂ ਦੀ ਥਾਂ ਨਹੀਂ ਕੋਈ ਲੈ ਸਕਦਾ।
ਲੁਧਿਆਣੇ ਕਈ ਵਾਰੀ ਮਿਲ ਵੀ ਜਾਂਦੇ ਸੀ। ਇੱਕ ਵਾਰੀ ਮੈਨੂੰ ਵੀ ਯਾਦ ਆ, ਸਾਡੀ ਗੱਲ, ਮੇਰੀ ਗੱਲ ਹੋਈ ਸੀ, ਛਣਕਾਟਾ ਕਦੋਂ ਆ ਰਹੀ ਹੈ, ਤਾਂ ਉਹ ਕਹਿੰਦੇ ਹੁੰਦੇ ਸੀ ਹੁਣ ਛਣਕਾਟਾ ਵੱਡੇ ਪਰਦੇ ਤੇ ਆਊਗੀ।
ਜੀ। ਹਾਂ, ਉਹਨਾਂ ਦਾ ਪਲਾਨ ਚੱਲ ਰਿਹਾ ਸੀ ਭਾਜੀ ਵੀ ਛਣਕਾਟਾ ਵੱਡੇ ਪਰਦੇ 'ਤੇ ਲੈ ਕੇ ਆਉਣਗੇ, ਕਿਉਂਕਿ ਦੇਖੋ ਭਾਜੀ, ਜਿਹੜੀ ਪੀੜ੍ਹੀ ਉਹਨਾਂ ਨਾਲ ਜਵਾਨ ਹੋਈ, ਮਤਲਬ ਛਣਕਾਟੇ ਦੇਖ ਕੇ, ਅਤੇ ਉਹ ਪੀੜ੍ਹੀ ਅੱਜ ਉਸ ਚੀਜ਼ ਦੀ ਡਿਮਾਂਡ ਕਰਦੀ ਸੀਗੀ। ਅਤੇ ਮੇ ਬੀ ਸ਼ਾਇਦ ਅਗਰ ਭਾਜੀ ਦੀ ਸਿਹਤ ਠੀਕ ਹੁੰਦੀ ਤਾਂ ਉਹਦੇ 'ਤੇ ਕੰਮ ਵੀ ਸ਼ੁਰੂ ਹੋ ਗਿਆ ਸੀਗਾ ਅਤੇ ਸ਼ਾਇਦ ਸਾਲ ਖੰਡ ਦੇ ਵਿੱਚ ਆ ਵੀ ਜਾਂਦੀ, ਅਤੇ ਕੋਈ ਦੋ ਰਾਏ ਨਹੀਂ ਇਸ ਗੱਲ 'ਚ।
ਅੱਜ ਅਸੀਂ ਜਿਹੜੇ ਵੱਡੇ ਵੱਡੇ ਸਟਾਰਸ ਦੀ ਗੱਲ ਕਰਦੇ ਹਾਂ, ਜੇ ਆਪਾਂ ਦਲਜੀਤ ਦੋਸਾਂਝ ਦੀ ਗੱਲ ਕਰੀਏ, ਦਲਜੀਤ ਦੋਸਾਂਝ ਦੀ ਸਭ ਤੋਂ ਮੈਂ ਹਿੱਟ ਮੂਵੀ ਕਹਾਂ ਜੇ ਪਹਿਲੀ ਹਿੱਟ ਮੂਵੀ ਉਹ ਜੱਟ ਐਂਡ ਜੂਲੀਅਟ ਸੀ।
ਜੀ।
ਉਹਦੇ 'ਚ ਵੀ ਜਸਵਿੰਦਰ ਭੱਲਾ ਦਾ ਬੜਾ ਵੱਡਾ ਕੰਮ ਸੀ।
ਜੀ ਭਾਜੀ।
ਕੈਰੀ ਔਨ ਜੱਟਾ ਜੇ ਗਿੱਪੀ ਗਰੇਵਾਲ ਦੀ ਸਭ ਤੋਂ ਵੱਡੀ ਹਿੱਟ ਜਿਹੜੀ ਸ਼ੁਰੂਆਤੀ ਦੇ ਵਿੱਚ ਆਉਂਦੀ ਹੈ, ਤਾਂ ਉਹਦੇ 'ਚ ਵੀ ਜਸਵਿੰਦਰ ਭੱਲਾ ਦਾ ਮੇਨ ਰੋਲ ਹੀ ਸੀ।
ਜੀ ਜੀ ਭਾਜੀ, ਜੀ ਬਿਲਕੁਲ।
ਐਂ ਲੱਗਦਾ ਵੀ ਗਿੱਪੀ ਦਾ ਕਰੈਕਟਰ ਸ਼ਾਇਦ ਪਿੱਛੇ ਸੀਗਾ, ਜਸਵਿੰਦਰ ਭੱਲਾ ਹੋ ਗਿਆ, ਬਿੰਨੂ ਢਿੱਲੋਂ ਹੋ ਗਿਆ, ਗੁਰਪ੍ਰੀਤ ਘੁੱਗੀ ਹੋ ਗਿਆ, ਇਹਨਾਂ ਦਾ ਮੇਨ ਕਰੈਕਟਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਭਾਜੀ। ਤੁਸੀਂ ਅਗਰ ਇਹਨਾਂ ਫਿਲਮਾਂ 'ਚੋਂ ਭੱਲਾ ਜੀ ਨੂੰ ਕੱਢ ਦੋ ਤਾਂ ਫਿਲਮ ਜਿਹੜੀ ਹੈ ਉਹ ਕਾਫੀ ਪਾਰਟ ਜਿਹੜਾ ਉਸ ਖਤਮ ਹੋ ਜਾਏਗਾ ਫਿਲਮ ਦਾ। ਤਾਂ ਮਤਲਬ ਭੱਲਾ ਜੀ ਜਿੰਨੀ ਫਿਲਮਾਂ ਉਹਨਾਂ ਨੇ ਕੀਤੀਆਂ ਜਾਂ ਜਿਨ੍ਹਾਂ ਨਾਲ ਵੀ ਉਹਨਾਂ ਨੇ ਕੰਮ ਕੀਤਾ, ਕੋਈ ਵੀ ਐਸਾ ਇਨਸਾਨ ਨਹੀਂ ਹੈਗਾ ਜਿਹੜਾ ਉਹਨਾਂ ਨੂੰ ਕਦੀ ਭੁਲਾ ਸਕੇ। ਨਿਮਰਤਾ ਬਹੁਤ ਸੀ ਉਹਨਾਂ 'ਚ, ਪਿਆਰ ਬਹੁਤ ਸੀਗਾ ਜੀ। ਮੈਂ ਇੱਕ ਫਿਲਮ ਕੀਤੀ ਸੀ ਭਾਜੀ ਨਾਲ ਅਤੇ ਮੈਂ ਉਸ ਤੋਂ ਬਾਅਦ ਅਗਰ ਕਦੀ ਵੀ ਭਾਜੀ ਨੂੰ ਫੋਨ ਕਰਦਾ ਸੀ, ਕਾਲ ਕਰਦਾ ਸੀ, ਕਦੀ ਇਸ ਤਰ੍ਹਾਂ ਨਹੀਂ ਹੋਇਆ ਕਿ ਭਾਜੀ ਨੇ ਕਾਲ ਨਹੀਂ ਚੱਕੀ।
ਹਰ ਵਾਰੀ ਚੱਕਦੇ।
ਹਮੇਸ਼ਾ ਹਮੇਸ਼ਾ।
ਹੂੰ ਹੂੰ
ਔਰ ਮੈਨੂੰ ਘੋਗੜਨਾਥ, ਹਾਂ ਘੋਗੜਨਾਥ ਕੀ ਹਾਲ ਹੈ,
ਅੱਛਾ, ਘੋਗੜ ਦਾ ਨਾਮ ਹੀ ਲੈਣਾ।
ਨਾ ਘੋਗੜਨਾਥ ਕਹਿੰਦੇ ਸੀਗੇ, ਅਤੇ ਢਿੱਡਲਾ, ਅਤੇ ਮਤਲਬ ਵਧੀਆ ਲੱਗਦਾ ਸੀ, ਲਾਡ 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 ਨਾਲ ਅਸੀਂ ਇੱਦਾਂ ਦੇ ਨਾਂ ਲੈਂਦੇ ਹਾਂ ਨਾ।
ਹੂੰ ਹੂੰ ਹੂੰ
ਤਾਂ ਫਿਲਮ ਦੇ ਵਿੱਚ ਭਾਈ ਨੇ ਮੈਨੂੰ ਘੋਗੜਨਾਥ ਕਿਹਾ ਸੀਗਾ, ਤਾਂ ਮੁੜ ਕੇ ਫਿਰ ਉਹ ਮੈਨੂੰ ਜਦੋਂ ਕਾਲ ਕਰਨੀ ਮੈਂ ਜਾਂ ਕੋਈ ਗੱਲਬਾਤ ਹੋਣੀ, ਭਾਜੀ ਉੱਦਾਂ ਹੀ ਬੁਲਾਉਂਦੇ ਸੀਗੇ।
ਅਸੀਂ ਕਾਲਜ, ਮੈਨੂੰ ਅੱਜ ਵੀ ਯਾਦ ਆ, ਕਾਲਜ ਟਾਈਮ ਹੁੰਦਾ ਸੀ, ਸਾਡੇ ਕਾਲਜ ਆਏ ਸੀਗੇ ਤੇ ਸਾਰੇ ਨਾ ਮਗਰ ਪੈ ਗਏ ਫੋਟੋਸ ਖਿਚਾਉਣ ਵਾਸਤੇ, ਫੋਟੋਸ ਖਿਚਾਉਣ ਵਾਸਤੇ।
ਹਾਂਜੀ।
ਸਾਡੀ ਸ਼ੁਰੂਆਤ ਤੋਂ ਹੀ ਵੀ ਮੈਂ ਬਾਅਦ ਚੋਂ ਰਸਤੇ 'ਚ ਇਹਨਾਂ ਦੀ ਗੱਡੀ ਦਾ ਪਿੱਛਾ ਕੀਤਾ, ਰੋਕ ਲਿਆ ਤੇ ਰੋਕਿਆ ਨਹੀਂ, ਮਤਲਬ ਬਸ ਸਤਿ ਸ਼੍ਰੀ ਅਕਾਲ ਬੁਲਾਈ, ਆਪ ਰੁਕ ਗਏ, ਕਹਿੰਦੇ ਖਿਚਾ ਲੈ ਫੋਟੋ। ਬੜੀ ਮਤਲਬ ਪਰਸਨੈਲਿਟੀ ਬੜੇ ਇਹੋ ਜਿਹੇ ਸੀ।
ਹਾਂ ਭਾਜੀ, ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ। ਕੀ ਹੁੰਦਾ ਨਾ, ਜਿਹੜੇ ਕਈ ਐਕਟਰਸ ਜਾਂ ਕਹਿ ਲਓ ਨਵੇਂ ਐਕਟਰਸ ਕਹਿ ਲਓ, ਦੋ ਚਾਰ ਫਿਲਮਾਂ ਕਰਕੇ ਜਾਂ ਗਾਣੇ ਕਰਕੇ।
ਬਾਊਂਸਰ ਲੈ ਲੈ ਕੇ ਘੁੰਮਦੇ ਸੀ, ਇਹਨਾਂ ਨੇ ਤਾਂ ਡਰਾਈਵਰ ਵੀ ਨਹੀਂ ਰੱਖਿਆ ਹੋਇਆ ਸੀ ਆਪਣਾ।
ਹਾਂ। ਮੈਂ ਤੁਹਾਨੂੰ ਦੱਸ ਰਿਹਾ ਭਾਜੀ ਕਿ ਇਹ ਚੀਜ਼ਾਂ ਜਿਹੜੀਆਂ ਨਾ, ਇਹ ਕੈਰੀ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ। ਅਤੇ ਮੈਂ ਤਾਂ ਦੇਖੋ ਭਾਜੀ ਇੱਕ ਗੱਲ ਕਹਿੰਦਾ ਪਹਿਲੇ ਵੀ ਕਹਿੰਦਾ ਸੀ, ਹੁਣ ਵੀ ਕਹਿੰਦਾ ਕਿ ਅੱਜ ਮੈਂ ਕਾਰਟ ਲਗਾ ਰਿਹਾ ਨੌ ਫੇਸ ਮੋਹਾਲੀ ਦੇ ਵਿੱਚ, ਅਤੇ ਮੈਨੂੰ ਕਈ ਸਵਾਲ ਕਰਦੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਜਾਂ ਕੁਛ ਮਹਿਸੂਸ ਇੱਦਾਂ ਦਾ ਨਹੀਂ ਹੁੰਦਾ।
ਹੂੰ
ਉਹਦਾ ਕਾਰਨ ਇਹ ਹੈ ਭਾਜੀ ਕਿ ਮੈਂ ਸ਼ੁਰੂਆਤ ਜਿਹੜੀ ਆਪਣੀ ਬੱਬੂ ਮਾਨ ਭਾਜੀ ਦੇ ਨਾਲ ਕੀਤੀ, ਉਸ ਤੋਂ ਬਾਅਦ ਮੈਨੂੰ ਭਾਜੀ ਹਰ ਇੱਕ ਵੱਡੇ ਕਿਰਦਾਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਜਸਵਿੰਦਰ ਭੱਲਾ ਜੀ ਸੀਗੇ ਜਾਂ ਹੋਰ ਕਿਰਦਾਰ ਕਹਿ ਲਓ ਤੁਸੀਂ, ਜਿਹੜੇ ਵੀ BN Sharma ji, Sardar Sohi ਜੀ, ਮਤਲਬ ਹਰ ਕਿਸੇ ਇਨਸਾਨ ਤੋਂ ਕੁਛ ਨਾ ਕੁਛ ਕੈਰੀ ਕੀਤਾ, ਕੁਛ ਨਾ ਕੁਛ ਸਿੱਖਿਆ ਹੈ। ਅਤੇ ਇਹ ਬੜੀ ਨਿਮਰਤਾ, ਨਹੀਂ ਤਾਂ ਭਾਜੀ ਸ਼ਾਇਦ ਮੇਰੇ 'ਚ ਵੀ ਉਹ ਚੀਜ਼ ਆ ਜਾਂਦੀ, ਈਗੋ, ਇਹ ਨਿਆਣਾ ਸੀ ਨਾ ਮੈਂ।
ਬੰਦਾ ਕਹਿੰਦਾ ਵੀ ਮੈਂ ਫਿਲਮ 'ਚ ਕੰਮ ਕੀਤਾ ਤਾਂ ਮੈਂ ਕਿਉਂ ਕਾਟ ਲਾਵਾਂ, ਇਹ ਬੜਾ ਦਿਮਾਗ, ਮੈਂ ਛੋਟਾ ਕੰਮ ਕਿਉਂ ਕਰਾਂ।
ਭਾਜੀ ਉਹ ਹਾਂ ਭਾਜੀ, ਉਹ ਸਮਝ ਆਉਂਦੀ ਨਾ ਕਿ ਦੇਖੋ ਅਸਲੀਅਤ ਤਾਂ ਆਪਣੀ ਆਪ ਨੂੰ ਪਤਾ ਨਾ ਕਿ ਅਸੀਂ ਉਹਨਾਂ ਦੇ ਮੁਕਾਬਲੇ ਭਾਜੀ ਕੁਛ ਵੀ ਨਹੀਂ ਐਜ਼ ਏ ਐਕਟਰ ਵੀ ਕੁਛ ਨਹੀਂ, ਐਜ਼ ਏ ਇਨਸਾਨ ਵੀ ਕੁਛ ਨਹੀਂ, ਅਤੇ ਐਜ਼ ਏ ਪੈਸੇ ਦੇ ਮਾਮਲੇ 'ਚ ਵੀ ਕੁਛ ਨਹੀਂ। ਅਤੇ ਲੇਕਿਨ ਅਗਰ ਉਹ ਇਨਸਾਨ ਜਿਹਦੇ ਕੋਲ ਸਭ ਕੁਛ ਹੈ, ਕਿਰਦਾਰ ਵੀ ਵੱਡਾ ਹੈ, ਅਦਾਕਾਰ ਵੀ ਵੱਡਾ ਹੈ ਅਤੇ ਪਰਮਾਤਮਾ ਦੀ ਕਿਰਪਾ ਵੀ ਬਹੁਤ ਵੱਡੀ ਹੈ, ਉਹ ਇਨਸਾਨ ਸਭ ਕੁਛ ਹੁੰਦੇ ਸੁੰਦੇ ਨਿਮਰਤਾ ਦੇ ਨਾਲ ਚੱਲ ਸਕਦਾ ਅਤੇ ਅਸੀਂ ਕਿਉਂ ਨਹੀਂ ਚੱਲ ਸਕਦੇ? ਅਤੇ ਉਹ ਇਹ ਸਾਰੀਆਂ ਚੀਜ਼ਾਂ ਮੈਂ ਸਭ ਮਤਲਬ ਜਿਨ੍ਹਾਂ ਨਾਲ ਵੀ ਕੰਮ ਕੀਤਾ, ਬੱਬੂ ਮਾਨ ਭਾਈ ਤੋਂ ਅਲੱਗ ਕੁਛ ਸਿੱਖਿਆ, ਇਹਨਾਂ ਤੋਂ ਕੁਛ ਅਲੱਗ ਸਿੱਖਿਆ। ਹਰ ਮਤਲਬ ਮੇਰੇ ਲਈ ਤਾਂ ਦੇਖੋ ਮੈਂ ਤਾਂ ਸਭ ਤੋਂ ਛੋਟਾ ਸੀਗਾ ਜਦੋਂ 16-17 ਸਾਲ ਦੀ ਉਮਰ 'ਚ ਇੰਡਸਟਰੀ 'ਚ ਆਇਆ, ਅਤੇ ਮੈਂ ਸਭ ਤੋਂ ਹਰ ਕਿਸੇ ਇਨਸਾਨ ਤੋਂ ਕੁਛ ਨਾ ਕੁਛ, ਹਰ ਕਿਸੇ ਐਕਟਰ ਤੋਂ, ਕਿਸੇ ਤੋਂ ਐਕਟਿੰਗ ਕੁਛ ਸਿੱਖੀ, ਕਿਸੇ ਤੋਂ ਇਨਸਾਨੀਅਤ ਸਿੱਖੀ, ਤਾਂ ਮੈਂ ਹਰ ਕਿਸੇ ਤੋਂ ਕੁਛ ਨਾ ਕੁਛ ਸਿੱਖਿਆ ਹੈ।
ਅੱਜ ਇਹਨਾਂ ਦੀ ਕੋਈ ਗੱਲ ਯਾਦ ਆਉਂਦੀ ਹੈ ਤੁਹਾਨੂੰ?
ਬੜੀ ਬੜੀ ਗੱਲਾਂ ਭਾਜੀ, ਬੜੀ। ਮੈਂ ਕੱਲ੍ਹ ਹੀ ਹਲੇ
ਕੋਈ ਸਾਡੇ ਨਾਲ ਸਾਂਝੀ ਕਰ ਸਕਦੇ ਹੋ?
ਮੈਂ ਭਾਜੀ ਮੈਂ ਬੋਲੂੰਗਾ ਸ਼ਾਇਦ ਉਹ ਪੰਚ ਨਹੀਂ ਵੱਜੇਗਾ। ਪਹਿਲਾਂ ਤੁਹਾਨੂੰ ਦੱਸਿਆ ਭਾਜੀ ਨਾਲ ਹਰ ਗੱਲ 'ਚ ਹੀ ਪੰਚ ਹੁੰਦਾ ਸੀਗਾ। ਉਹ ਰੌਲਾ ਪੈ ਗਿਆ ਦੇ ਸੈੱਟ 'ਤੇ ਅਸੀਂ ਗੱਲ ਕਰ ਰਹੇ ਸੀਗੇ ਅਤੇ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਰੋਟੀ ਖਾਈ ਆਪਾਂ ਵੀ ਥਾਲੀ ਲੱਗ ਗਈ ਆ, ਮਤਲਬ ਖਾਣਾ ਆ ਗਿਆ। ਅਤੇ ਮੈਂ ਕਿਹਾ ਭਾਜੀ ਚਿਕਨ ਵੀ ਹੈਗਾ। ਮੈਨੂੰ ਪਤਾ ਨਹੀਂ ਸੀ ਉਦੋਂ ਭਾਜੀ ਖਾਂਦੇ ਨਹੀਂ ਖਾਂਦੇ। ਅਤੇ ਕਹਿੰਦੇ ਅੱਜ ਵਾਰ ਕੀ ਹੈ? ਮੈਂ ਕਿਹਾ ਭਾਜੀ ਮੰਗਲ ਹੈ। ਆ ਕਹਿੰਦੇ ਮੈਂ ਸਿਰਫ, ਮੈਂ ਕਿਹਾ ਭਾਜੀ ਸੋਰੀ ਵੀ ਵੈਜ ਹੀ ਖਾਣਾ। ਮੈਂ ਕਹਿੰਦੇ ਸਿਰਫ ਮੰਗਲਵਾਰ ਫਿਰ ਨੋਨ ਵੈਜ ਹੀ ਖਾਂਦਾ ਹੁੰਦਾ। ਮਤਲਬ ਉਹਨਾਂ ਦਾ ਵੇ ਸੀਗਾ।
ਵੀ ਸੀਗਾ ਇਹਨਾਂ ਦਾ
ਹਾਂ, ਮਤਲਬ ਲੱਗਿਆ ਇੱਦਾਂ ਵੀ ਸ਼ਾਇਦ ਭਾਜੀ ਕਹਿਣ ਲੱਗੇ ਵੀ ਨੋਨ ਵੈਜ ਤਾਂ ਮੈਂ ਖਾਂਦੇ ਨਹੀਂ, ਮੈਂ ਪਿਓਰ ਵੈਜੀਟੇਰੀਅਨ ਆ।
ਕਹਿਣ ਲੱਗੇ ਖਾਂਦਾ ਹੀ ਨਹੀਂ।
ਕਹਿੰਦੇ ਨਹੀਂ, ਫਿਰ ਕਹਿੰਦੇ ਮੈਂ ਫਿਰ ਸਿਰਫ ਮੁਰਗਾ ਹੀ ਖਾਂਦਾ ਹੁੰਦਾ।
ਹੂੰ।
ਮਤਲਬ ਉਹ ਇਨਸਾਨ, ਮਤਲਬ ਤੁਹਾਨੂੰ ਦੱਸਿਆ ਵੀ ਹਰ ਗੱਲ 'ਚ ਹੀ ਕਾਮੇਡੀ ਕਰਨਾ ਉਹਨਾਂ ਦਾ, ਮਤਲਬ ਉਹ ਇਨਸਾਨ ਜਿਹੜਾ ਹਸਮੁਖ ਹੁੰਦਾ ਨਾ, ਉਹ ਹਰ ਗੱਲ ਨੂੰ ਹਾਸੇ 'ਚ ਤਬਦੀਲ ਕਰਨਾ ਬੜੀ ਚੰਗੀ ਤਰ੍ਹਾਂ ਜਾਣਦਾ ਹੁੰਦਾ।
ਇੱਕ ਇਹਨਾਂ ਦੀ ਤੁਸੀਂ ਕੰਮ ਕੀਤਾ, ਜਿਵੇਂ ਲਾਈਨਸ ਹੁੰਦੀਆਂ ਸੀਗੀਆਂ ਹਰ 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 ਫਿਲਮ ਦੇ ਵਿੱਚ ਅਲੱਗ, ਜੇ ਚੰਡੀਗੜ੍ਹ ਹੀ ਢਹਿ ਜੂ ਤਾਂ ਪਿੱਛੇ ਕੀ ਰਹਿ।
ਹਾਂ, ਇਹ ਭਾਜੀ ਇਹ ਵੀ ਚੀਜ਼ਾਂ ਹੈਗੀਆਂ ਇੰਪਰੋਵਾਈਜ਼ੇਸ਼ਨ, ਇਹ ਵੀ ਬੀਨੂ ਭਾਜੀ ਤੋਂ, ਭੱਲਾ ਜੀ ਤੋਂ, ਇਹਨਾਂ ਤੋਂ ਸਿੱਖੀਆਂ ਹੋਈਆਂ ਚੀਜ਼ਾਂ।
ਇਹ ਆਪ ਹੀ ਬਣਾਉਂਦੇ ਹੁੰਦੇ ਸੀ ਕਿ ਯਾਰ ਲਿਖ ਕੇ ਦਿੰਦਾ ਸੀ ਇਹਨਾਂ ਨੂੰ ਹਰ ਫਿਲਮ 'ਚ ਅਲੱਗ?
ਦੇਖੋ ਜਦੋਂ ਕਿਰਦਾਰ ਕਰਦੇ ਨਾ, ਡਾਇਲੋਗਸ ਆਉਂਦੇ ਆ, ਤਾਂ ਹਰ ਡਾਇਲੋਗ ਜਿਹੜਾ ਤੁਹਾਡਾ ਬੋਲਣ ਦਾ ਤਰੀਕਾ, ਬੋਲੀ ਕੁਛ ਹੋਰ ਹੋਊਗੀ, ਮੇਰਾ ਮੋਹਾਲੀ 'ਚ ਰਹਿਣ ਕਰਕੇ ਲੈਂਗੁਏਜ ਬੋਲਣ ਦੀ ਕੁਝ ਹੋਰ ਹੋਊਗੀ। ਉਹ ਥੋੜ੍ਹੀ ਵੇਰੀਏਸ਼ਨ ਦੇਣੀ ਜਾਂ ਉਹਦੇ 'ਚ ਇੱਕ ਦੋ ਪੰਚ ਪਾ ਦੇਣੇ, ਅਤੇ ਉਹ ਮਤਲਬ ਭੱਲਾ ਜੀ ਤਾਂ ਫਿਰ ਵਨ ਲਾਈਨਰ ਹਨਾ, ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ, ਸਹੇਲੀ ਤੇ ਹਵੇਲੀ ਇੰਨੀ ਛੇਤੀ ਨਹੀਂ ਬਣਦੇ।
ਹੂੰ ਜੇ ਪਿੰਡ ਹੀ ਢਹਿ ਜੂ ਤਾਂ ਪਿੱਛੇ ਇੰਨੀ ਛੇਤੀ ਨਹੀਂ ਬਣਨੀ।
ਅਤੇ ਜੇ ਉਹ ਡਾਇਲੋਗ ਆਇਆ, ਫਿਰ ਉਸ ਤੋਂ ਬਾਅਦ ਨਾਲ ਹੀ ਅਗਲਾ ਵੀ ਭਾਈ ਨੇ ਵੀ ਉਹਦਾ ਤੋੜ ਵੀ ਕੱਢਤਾ, ਕਹਿੰਦੇ ਵੀ ਬਣਨ ਨੂੰ ਬਣ ਜਾਂਦੀ ਹੈ ਸਹੇਲੀ ਫੋਨ 'ਤੇ ਅਤੇ ਹਵੇਲੀ ਲੋਨ 'ਤੇ।
ਲਾਉਣ ਤੇ ਉਹ ਵੀ ਬਣ ਜਾਂਦੀ ਹੈ।
ਮਤਲਬ ਇਹ ਚੀਜ਼ਾਂ ਭਾਜੀ ਆਮ ਬੰਦੇ ਦੀ ਸੋਚ ਨਹੀਂ ਨਾ ਹੈਗੀਆਂ। ਐਜ਼ ਏ ਆਰਟਿਸਟ ਮਤਲਬ ਜਿਹੜੀ ਚੀਜ਼ਾਂ ਸਮਝੀਆਂ ਵੀ ਹਾਂ ਭਾਜੀ ਇੱਦਾਂ ਡਾਇਲੋਗਸ ਹੈ ਤਾਂ ਇੱਦਾਂ ਇੰਪਰੋਵਾਈਜ਼ ਕੀਤਾ ਜਾ ਸਕਦਾ, ਉਹ ਕੁਝ ਹੱਦ ਤੱਕ ਚੀਜ਼ਾਂ ਆਈਆਂ ਵੀ ਹੈ। ਤਾਂ ਤਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਇਹ ਬਹੁਤ ਸੀਨੀਅਰ ਕਲਾਕਾਰ ਸੀਗੇ ਸਾਡੀ ਇੰਡਸਟਰੀ ਦੇ ਅਤੇ ਕਮਾਲ ਦੇ ਐਕਟਰ, ਉਸ ਤੋਂ ਵੀ ਵੱਡੇ ਕਮਾਲ ਦੇ ਇਨਸਾਨ ਸੀਗੇ ਅਤੇ ਹਉਮੈ ਜਾਂ ਹੰਕਾਰ ਟਾਈਪ ਵਾਲੀ ਤਾਂ ਕੋਈ ਭਾਈ 'ਚ ਗੱਲ ਨਹੀਂ ਸੀ।
ਜਦੋਂ ਇਹ ਖਬਰ ਆਈ, ਇੱਕ ਵਾਰੀ ਤਾਂ ਯਕੀਨ ਸਾਨੂੰ ਵੀ ਨਹੀਂ ਹੋਇਆ। ਮੈਂ
ਮੈਨੂੰ ਹੁਣ ਵੀ ਯਕੀਨ ਨਹੀਂ ਹੁੰਦਾ, ਮੈਨੂੰ ਹੁਣ ਵੀ ਸੁਪਨੇ ਵਾਂਗੂ ਹੀ ਲੱਗੀ ਜਾਂਦਾ ਵੀ ਜਿਵੇਂ ਸੁਪਨਾ ਹੀ ਹੈ ਬਸ।
ਵੀ ਹੁਣ ਜਾਗ ਖੁੱਲ ਜੇਗੀ, ਐਂ ਲੱਗੂਗਾ ਵੀ ਡਰਾਵਨਾ ਸੁਪਨਾ ਪਿਆ।
ਬਸ ਬਸ, ਮਤਲਬ ਸਾਰੀ ਜ਼ਿੰਦਗੀ ਭਾਜੀ ਉਹਨਾਂ ਸਾਡੇ ਤਾਂ ਦੇਖੋ ਬਚਪਨ ਮੇਰਾ ਕਹਿ ਲਓ ਵੀ ਜੁਗਨੂ ਹਾਜ਼ਰ ਹੈ, ਛਨਕਾਟਾ, ਖਿੱਚ ਘੁੱਗੀ ਖਿੱਚ ਹੈ ਨਾ, ਜਾਂ ਘੁੱਗੀ ਯਾਰ ਗੱਪ ਨਾ ਮਾਰ, ਜਾਂ ਭੱਲਾ ਜੀ ਦੀ ਮਤਲਬ ਮੈਂ ਤਾਂ ਭਾਜੀ ਬਚਪਨ ਤੋਂ ਹੀ ਇਹਨਾਂ ਸਾਰਿਆਂ ਦਾ ਮੁਰੀਦ ਰਿਹਾ ਹੈ ਨਾ, ਇਹਨਾਂ ਨੂੰ ਦੇਖ ਦੇਖ ਵੱਡਾ ਹੋਇਆ।
ਭੱਲਾ ਜੀ।
ਮੈਂ ਤਾਂ ਜਦੋਂ ਕੰਮ ਕਰਨ ਦਾ ਮੌਕਾ ਮਿਲਿਆ ਸੀਗਾ ਅਤੇ ਮੇਰੇ ਲਈ ਤਾਂ ਉਦੋਂ ਵੀ ਭਾਜੀ ਬਹੁਤ ਵੱਡੀ ਗੱਲ ਸੀਗੀ। ਅਤੇ ਅਗਰ ਦੇਖੋ ਫਿਰ ਉਹੀ ਗੱਲ ਹੈ, ਮੈਂ ਤਾਂ ਅੱਜ ਅਗਰ ਇਸ ਥਾਵੇਂ ਅੰਦਰ ਜਾ ਕੇ ਫੈਮਿਲੀ ਨੂੰ ਮਿਲ ਕੇ ਆਇਆ, ਸਭ ਨੂੰ ਭੱਲਾ ਜੀ ਦੇ ਕਲੋਜ਼ ਤੋਂ ਦਰਸ਼ਨ ਕਰਕੇ ਆਇਆ, ਅਤੇ ਮੇਰੇ ਲਈ ਭਾਜੀ ਇਹ ਵੀ ਬਹੁਤ ਵੱਡੀ ਹੈ ਕਿ ਮੈਂ ਅੱਜ 2-3 ਸਾਲ ਤੋਂ ਕੰਮ ਨਹੀਂ ਕਰ ਰਿਹਾ, ਫਿਰ ਵੀ ਮੈਨੂੰ ਇੰਨਾ ਮਾਨ ਸਨਮਾਨ ਦਿੱਤਾ, ਮੇਰੇ ਲਈ ਭਾਜੀ ਬਹੁਤ ਵੱਡੀ ਗੱਲ ਹੈ।
ਮਾਨ ਸਨਮਾਨ।
ਅਤੇ ਬਸ ਉਹੀ ਹੈ ਭਾਜੀ, ਜ਼ਮੀਨ ਨਾਲ ਜੁੜੇ ਰਹੀਏ ਤਾਂ ਬਹੁਤ ਵਧੀਆ ਗੱਲ ਹੈ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ।
Thank you ਭਾਜੀ ਬਹੁਤ ਬਹੁਤ।
ਮੈਂ ਦੇਖ ਰਿਹਾ ਤੁਹਾਡੀਆਂ ਅੱਖਾਂ ਨਮ ਹੈ ਇਸ ਸਮੇਂ ਤੇ ਇਮੋਸ਼ਨਸ ਬਾਹਰ ਕਈ ਵਾਰੀ ਬੰਦਾ ਲਿਆਉਣਾ ਨਹੀਂ ਚਾਹੁੰਦਾ, ਆ ਜਾਂਦੇ ਨੇ।
ਭਾਜੀ ਬਚਪਨ ਦੀਆਂ ਯਾਦਾਂ ਹੈ, ਮਤਲਬ ਮੈਂ ਐਜ਼ ਐਨ ਐਕਟਰ ਨਹੀਂ ਕਹਿ ਰਿਹਾ, ਮੈਂ ਤਾਂ ਐਜ਼ ਐਨ ਆਡੀਅੰਸ ਦੇ ਵਿਊ ਨਾਲ ਕਹਿ ਰਿਹਾ ਕਿ ਮਤਲਬ ਜਿੰਨਾ ਭਾਜੀ ਨੇ ਸਾਨੂੰ ਹਸਾਇਆ ਹੈ, ਜਿੰਨਾ ਸਾਡੇ ਢਿੱਡੀ ਪੀੜਾਂ ਪਾਈਆਂ, ਮਤਲਬ ਰਿਪੀਟਲੀ ਦੇਖੀਆਂ ਹੋਈਆਂ ਭਾਜੀ ਕੈਸਟਾਂ।
ਆਡੀਅੰਸ ਵੀ।
ਉਸ ਤੋਂ ਬਾਅਦ ਤੁਸੀਂ ਕੈਰੀ ਔਨ ਜੱਟਾ ਅੱਜ ਵੀ ਮੈਂ ਇਕੱਲਾ ਨਹੀਂ, ਸ਼ਾਇਦ ਕੋਈ ਵੀ ਇਨਸਾਨ ਹੈ ਅਗਰ ਆ ਰਹੀ ਹੈ ਤਾਂ ਉਹਨੂੰ ਉਹ ਪੰਚੀਸ ਜਿਹੜੇ ਅਸੀਂ ਸੁਣ ਚੁੱਕੇ ਹਾਂ, ਜਿਨ੍ਹਾਂ 'ਤੇ ਹੱਸ ਚੁੱਕੇ, ਉਹਨਾਂ 'ਤੇ ਦੁਬਾਰਾ ਹਾਸਾ ਆਉਂਦਾ।
ਦੁਬਾਰਾ ਹੱਸਦਾ ਛਣਕਾਟਾ ਤਾਂ ਜਿੰਨੀ ਮਰਜ਼ੀ ਵਾਰੀ ਦੇਖ ਲਓ।
ਭਾਜੀ ਦੇ ਕੋਈ ਵੀ ਤੁਸੀਂ ਕੋਈ ਵੀ ਡਾਇਲੋਗਸ ਦੇਖ ਲਓ, ਭਾਜੀ ਦੀ ਤੱਕਣੀ ਦੇਖ ਲਓ, ਭਾਜੀ ਦਾ ਉਹ ਮਤਲਬ ਇਹ ਹਰ ਚੀਜ਼ ਉਹਨਾਂ ਦਾ ਫੇਸ ਐਕਸਪ੍ਰੈਸ਼ਨ ਸ਼ਾਇਦ ਪਤਾ ਨਹੀਂ ਮਤਲਬ ਉਹ ਕੀ ਲੈ, ਹਾਂ ਮਤਲਬ ਉਹ ਅਗਰ ਕੋਸ਼ਿਸ਼ ਕਰ ਲਓ ਤੁਸੀਂ ਕੋਈ ਨਾ ਹੱਸਣ ਵਾਲੀ, ਬਟ ਉਹ ਹੱਸ ਪਓਗੇ।
ਹੂੰ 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 ਹਰ ਚੀਜ਼ ਨੈਚੁਰਲ ਹੀ ਹੈ।
ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦੀ ਇਹ ਚੀਜ਼ਾਂ।
ਬਿਲਕੁਲ ਸਹੀ ਹੈ। ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ।
Thank you ਭਾਜੀ।
ਸੋ ਜਿਵੇਂ ਕਿ ਬਾਈ ਨਾਲ ਗੱਲਬਾਤ ਕੀਤੀ ਆ ਤੇ ਜ਼ਰੂਰ ਇਹਨਾਂ ਨੇ ਵੀ ਯਾਦਾਂ ਸਾਂਝੀਆਂ ਕੀਤੀਆਂ। ਮੈਂ ਕਹਿੰਦਾ ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਪਿਆ ਤਾਂ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਵਿਅਕਤੀ ਹੋਏਗਾ ਜਿਸ ਨੇ ਇਸ 'ਤੇ ਦੁੱਖ ਸਾਂਝਾ ਨਾ ਕੀਤਾ ਹੋਵੇ। ਜਿੱਥੇ ਪੰਜਾਬੀ ਇੰਡਸਟਰੀ ਨੇ ਵੀ ਦੁੱਖ ਸਾਂਝਾ ਕੀਤਾ, ਉਵੇਂ ਜੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ, ਉੱਥੇ ਵੀ ਹਰ ਲੀਡਰ ਨੇ ਜਿਹੜਾ ਦੁੱਖ ਸਾਂਝਾ ਕੀਤਾ, ਉਹ ਵੀ ਲੀਡਰਾਂ ਨੇ ਸਾਂਝਾ ਕੀਤਾ ਜਿਨ੍ਹਾਂ ਦੇ ਖਿਲਾਫ ਕਦੇ ਜਸਵਿੰਦਰ ਭੱਲਾ ਆਪਣੇ ਛਣਕਾਟੇ ਦੇ ਵਿੱਚ ਵੀ ਜ਼ਰੂਰ ਨਾਮ ਨਹੀਂ ਲੈਂਦੇ ਸੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਤੰਜ ਕੱਸ ਦਿੰਦੇ ਸੀ। ਸੋ ਵਧੀਆ ਗੱਲ ਹੈ ਵੀ ਜਿੱਥੇ ਇਹ ਵੀ ਗੱਲ ਕਹਿੰਦੇ ਆ ਵੀ ਜਿਹੜਾ ਐਕਟਰ ਹੁੰਦਾ, ਜਿਹੜਾ ਆਪਾਂ ਕਿਸੇ ਵੀ ਤਰੀਕੇ ਨਾਲ ਕੋਈ ਵੀ ਆਰਟਿਸਟ ਹੁੰਦਾ, ਉਹ ਸਮਾਜ ਨੂੰ ਸ਼ੀਸ਼ਾ ਵੀ ਦਿਖਾਉਂਦਾ, ਇਹ ਵੀ ਗੱਲਾਂ ਕਹੀਆਂ ਜਾਂਦੀਆਂ, ਭਾਵੇਂ ਉਹ ਪੇਂਟਿੰਗ ਰਾਹੀਂ ਦਿਖਾਵੇ, ਭਾਵੇਂ ਉਹ ਐਕਟਿੰਗ ਰਾਹੀਂ ਦਿਖਾਵੇ, ਭਾਵੇਂ ਉਹ ਜਿਸ ਮਰਜ਼ੀ ਤਰੀਕੇ ਨਾਲ ਦਿਖਾਏ। ਤਾਂ ਉਸੇ ਤਰੀਕੇ ਨਾਲ ਜਸਵਿੰਦਰ ਭੱਲਾ ਸਿਰਫ ਐਕਟਿੰਗ ਨਹੀਂ ਕਰਦੇ ਸੀ, ਉਹ ਸ਼ੀਸ਼ਾ ਵੀ ਨਾਲੋਂ ਨਾਲ ਜਿਹੜਾ ਦਿਖਾਉਂਦੇ ਸੀ। ਤੁਹਾਨੂੰ ਹੁਣ ਜਿਹੜੇ ਆ ਉਹ ਅਸੀਂ ਸਾਂਝੀ ਕਰਦੇ ਰਵਾਂਗੇ ਹਰ ਸ਼ੋਰਟਸ ਜਿਹੜੇ ਨੇ। ਤਾਂ ਮੈਂ ਇਹੀ ਗੱਲ ਕਵਾਂਗਾ, ਜ਼ਰੂਰ ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ, ਇਸ ਦਿਨ ਦੇ ਵਿੱਚ ਉਹਨਾਂ ਨੂੰ ਜ਼ਰੂਰ ਯਾਦ ਕੀਤਾ ਜਾਵੇ।